ਪਹਿਲਾਂ ਤਾਂ ਮਿਸਲ ਸਤਲੁਜ ਬਾਰੇ ਥੋੜ੍ਹਾ ਜਿਹਾ ਦੱਸੋ ਜੀ।
ਹਾਂ, ਮਿਸਲ ਸਤਲੁਜ ਜੀ ਇੱਕ ਸਮਝ ਲਓ ਜਥੇਬੰਦੀ ਹੈ ਜਿਵੇਂ ਹੈ ਨਾ, ਤੇ ਜਥੇਬੰਦੀ ਦਾ ਜਿਹੜਾ ਮੁੱਖ ਟੀਚਾ ਹੈਗਾ ਕਿ ਸਮਾਜਿਕ ਲੈਵਲ ਤੇ ਕੰਮ ਕਰਨਾ, ਨੈਰੇਟਿਵ ਸੈੱਟ ਕਰਨ 'ਚ ਕੰਮ ਕਰਨਾ।
ਜੀ। ਪੱਕਾ ਢਹਿ ਗਿਆ ਇੰਨੇ ਪੈਸੇ, ਬੰਦੇ ਦੀ ਮੌਤ ਹੋ ਗਈ ਤਾਂ ਇੰਨੇ ਪੈਸੇ, ਜ਼ਖਮੀ ਹੋ ਗਿਆ ਇੰਨੇ, ਗਾਂ ਮੱਝ ਬੱਕਰੀ ਮੁਰਗੀ ਮਰ ਗਈ ਤਾਂ ਇੰਨੇ ਇੰਨੇ ਪੈਸੇ। ਪਰ ਜ਼ਮੀਨ ਬੁਰਦ ਹੋ ਗਈ, ਜ਼ਮੀਨ ਦਰਿਆ ਲੈ ਹੀ ਗਿਆ ਨਾਲ, ਜਾਂ ਜ਼ਮੀਨ ਚੋਂ ਪੱਕਾ ਹੀ ਦਰਿਆ ਵਹਿਣ ਲੱਗ ਗਿਆ, ਉਹਦਾ ਕੀ ਹੱਲ ਹੈ? ਇਹ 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 ਅੰਕੜਾ ਕੀ ਹੈ ਜੀ ਵੈਸੇ ਅਸਲੀ? ਹੂੰ।
ਕਿ ਐਕਚੁਅਲੀ ਦਰਿਆ ਨਾਂ ਦੀ ਕੋਈ ਜ਼ਮੀਨ ਹੀ ਹੈ, ਜਿੰਨੀ ਵੀ ਜ਼ਮੀਨ ਉਹ ਨੰਬਰਾਂ ਵਾਲੀ, ਚਾਹੇ ਪਹਿਲਾਂ ਉੱਥੇ ਦਰਿਆ ਵਗ ਰਿਹਾ ਸੀ ਚਾਹੇ ਕੁਛ ਆ, ਮਤਲਬ ਦਰਿਆ ਜ਼ਮੀਨ ਜ਼ਮੀਨ ਕਿਸੇ ਨੇ ਨੱਪੀ ਵੀ ਨਹੀਂ ਦਰਿਆ ਦੀ, ਦਰਿਆ ਉਹਨਾਂ ਦੀ ਜ਼ਮੀਨਾਂ ਚੋਂ ਵਗ ਰਿਹਾ।
ਐਸੇ ਕਿੰਨੇ ਕੁ ਪਿੰਡ ਹੋ ਸਕਦੇ ਨੇ ਜੀ ਜਿਹੜੇ ਪਿੰਡ ਪੂਰੇ ਹੀ ਹੁਣ ਬੇਆਬਾਦ ਦੇ ਹੋਣ ਦੇ ਕੰਢੇ ਤੇ ਆ ਗਏ?
ਪਰ ਹੁਣ ਜਿਵੇਂ ਟਿੰਡੀ ਵਾਲਾ ਜਿਹੜੀ ਜਗ੍ਹਾ ਹੁਸੈਨੀ ਵਾਲੇ ਜਾਂਦੇ, ਉੱਥੇ ਇੱਕ ਪਿੰਡ ਹੈਗਾ ਤੇ ਉਹਦੇ ਤਿੰਨ ਪਾਸੇ ਤਾਂ ਦਰਿਆ ਹੋ ਗਿਆ, ਇੱਕ ਪਾਸੇ ਪਾਕਿਸਤਾਨ, ਟਾਪ ਟਾਪੂ ਤੋਂ ਵੀ ਖਤਰਨਾਕ ਪੋਜੀਸ਼ਨ 'ਚ ਹੈ ਨਾ।
ਟਾਪੂ ਹੈ ਉਹ, ਇੱਕ ਪਾਸੇ ਦੁਸ਼ਮਣ ਹੈ ਤੇ ਦੋ ਤਿੰਨ ਪਾਸੇ ਪਾਣੀ ਹੈ।
ਇੱਕ ਪਾਸੇ ਦੁਸ਼ਮਣ ਹੋ ਗਿਆ ਜੀ, ਤਿੰਨ ਪਾਸੇ ਪਾਣੀ ਹੋ ਗਿਆ। ਇਹ ਤਾਂ ਹੁਣ ਗਵਰਨਮੈਂਟ ਨੂੰ ਸਰਵੇ ਕਰਨਾ ਪਊਗਾ ਕਿ ਕਿੰਨੇ ਕੋਈ ਪਿੰਡ ਟੋਟਲ ਵਾਸ਼ ਆਊਟਸ ਹੋਏ ਆ ਕਿ ਨਹੀਂ ਹੋਏ, ਤੇ ਕਿੰਨੇ ਕੁ ਪਿੰਡ ਐਸੇ ਆ ਜਿਹੜੇ ਕਿ ਕੁਝ ਪਰਸੈਂਟੇਜ ਹੋ ਗਏ।
ਹਾਂ, ਵਿਧਾਨ ਸਭਾ 'ਚ ਵੀ ਰੌਲਾ ਉੱਠਿਆ, ਇੱਕ ਨੇਤਾ ਨੇ ਦੂਜੇ ਨੇਤਾ ਦੇ ਉੱਤੇ ਜਿਹੜਾ ਇਲਜ਼ਾਮ ਲਾਇਆ ਕਿ ਤੁਸੀਂ ਇਹ ਸੋਚ ਕੇ ਜ਼ਮੀਨ ਲਿੱਤੀ ਹੈ ਬਿਆਸ ਦੇ ਕੰਢੇ ਦੇ ਉੱਤੇ ਤਾਂ ਕਿ ਇੱਥੇ ਰੇਤ ਆਊਗੀ, ਉਹ ਪਾਣੀ ਆ ਗਿਆ।
ਠੀਕ ਵੀ ਆ ਹੋ ਰਿਹਾ, ਹਾਂ ਹੋ ਸਕਦਾ ਹੈ, ਪੋਸੀਬਲ ਹੈ, ਇਹ ਤਾਂ ਸਾਰਾ ਕੁਝ ਪੋਸੀਬਲ ਆ।
ਹੂੰ। DainikSavera ਟੀਵੀ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਹੜ੍ਹਾਂ ਦੀ ਮਾਰ ਚੋਂ ਹੌਲੀ-ਹੌਲੀ ਨਿਕਲ ਰਿਹਾ ਹੈ, ਪਰ ਜੋ ਤਬਾਹੀ ਦੇ ਨਿਸ਼ਾਨ ਨੇ ਉਹ ਵੀ ਉਘੜਨੇ ਸ਼ੁਰੂ ਹੋ ਗਏ ਨੇ। ਬਹੁਤ ਸਾਰੇ ਥਾਵਾਂ ਦੇ ਉੱਤੇ ਫਸਲੀ ਨੁਕਸਾਨ ਹੋਇਆ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ ਹੋਇਆ, ਪਰ ਇਸ ਵਾਰ ਬੜੇ ਸਾਲਾਂ ਪਿੱਛੋਂ, ਬੜੇ ਦਹਾਕਿਆਂ ਪਿੱਛੋਂ ਇਸ ਤਰ੍ਹਾਂ ਦਾ ਨੁਕਸਾਨ ਦੇਖਣ ਨੂੰ ਮਿਲ ਰਿਹਾ ਜਿੱਥੇ ਦਰਿਆ ਜਿਹੜੇ ਨੇ ਉਹ ਆਪਣਾ ਪੁਰਾਣਾ ਵਹਿਣ ਛੱਡ ਕੇ ਨਵੀਂ ਥਾਂ ਤੋਂ ਵਹਿਣ ਲੱਗ ਗਏ ਤੇ ਨਵੀਂ ਥਾਂ ਤੋਂ ਉਹ ਮਾਲਕੀ ਦੀ ਜ਼ਮੀਨਾਂ, ਨੰਬਰਾਂ ਵਾਲੀਆਂ ਜ਼ਮੀਨਾਂ ਜਿਹੜੀਆਂ ਮਾਲ ਰਿਕਾਰਡ ਦੀਆਂ, ਉਹਨਾਂ ਵਿੱਚ ਹੀ ਵਹਿਣ ਲੱਗ ਗਏ। ਹੁਣ ਪਤਾ ਨਹੀਂ ਦਰਿਆ ਦੁਬਾਰਾ ਆਪਣਾ ਰੁਖ, ਆਪਣਾ ਮੂੰਹ ਕਦੋਂ ਬਦਲੇਗਾ, ਜਾਂ ਬਦਲੇਗਾ ਵੀ ਕਿ ਨਹੀਂ ਬਦਲੇਗਾ, ਕਿ ਸਾਰੀ ਉਮਰ ਵਾਸਤੇ ਹੀ ਉਹ ਲੋਕ ਆਪਣੀ ਜ਼ਮੀਨ ਜ਼ਮੀਨਹੀਣ ਹੋ ਗਏ ਨੇ, ਜਾਂ ਫਿਰ ਉਹਨਾਂ ਦੀ ਜ਼ਮੀਨ ਇੰਨੀ ਕੁ ਡੂੰਘੀ ਹੋ ਗਈ ਹੈ ਦਰਿਆ ਦੀ ਜਿਹੜੀ ਹੈ ਟੱਕਰ ਵੱਜਣ ਕਰਕੇ ਕਿ ਉਹ ਮੁੜ ਕੇ ਖੇਤੀਯੋਗ ਹੀ ਨਹੀਂ ਰਹੀ, ਕਿ ਜਿੰਨੇ ਦੀ ਜ਼ਮੀਨ ਨਹੀਂ ਉਨੇ ਉਨੇ ਪੈਸੇ ਉਹਨੂੰ ਦੁਬਾਰਾ ਸਵਾਰਨ ਤੇ ਲੱਗ ਜਾਣੇ ਨੇ। ਇਸ ਨੂੰ ਲੈ ਕੇ ਕੋਈ ਕੰਪਰੀਹੈਂਸਿਵ ਪਾਲਿਸੀ, ਕੋਈ ਸਟੇਟਮੈਂਟ ਕੇਂਦਰ ਵੱਲੋਂ ਜਾਂ ਰਾਜ ਸਰਕਾਰ ਵੱਲੋਂ ਜਾਂ ਸਰਕਾਰੀ ਦਰਬਾਰੇ ਕਿਤੇ ਨਹੀਂ ਆ ਰਹੀ। ਇਸ ਪੁਆਇੰਟ ਦੇ ਉੱਤੇ ਕੰਮ ਕਰਨ ਵਾਲੇ ਕੁਝ ਵਿਅਕਤੀ ਨੇ, ਕੁਝ ਸੰਸਥਾਵਾਂ ਨੇ, ਜਿਨ੍ਹਾਂ ਨੇ ਕੁਝ ਅੰਕੜੇ ਪੇਸ਼ ਕੀਤੇ ਨੇ, ਕੁਝ ਥਾਵਾਂ ਦੇ ਉੱਤੇ ਵਿਜ਼ਿਟ ਕੀਤਾ ਹੈ, ਜ਼ਮੀਨੀ ਹਕੀਕਤ ਦਿਖਾਈ ਹੈ। ਉਹਨਾਂ ਚੋਂ ਹੀ ਇੱਕ ਗੈਰ ਸਰਕਾਰੀ ਸੰਸਥਾ ਹੈ ਮਿਸਲ ਸਤਲੁਜ, ਉਹਦੇ ਕਰਤਾ ਧਰਤਾ ਨੇ ਸਰਦਾਰ ਅਜੇਪਾਲ ਸਿੰਘ ਬਰਾੜ, ਜੋ ਕਿ ਇਸ ਵਕਤ DainikSavera ਨਾਲ ਬਣੇ ਹੋਏ ਨੇ। ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਅਹ ਪਹਿਲਾਂ ਤਾਂ ਮਿਸਲ ਸਤਲੁਜ ਬਾਰੇ ਥੋੜ੍ਹਾ ਜਿਹਾ ਦੱਸੋ ਜੀ।
ਹਾਂ, ਮਿਸਲ ਸਤਲੁਜ ਜੀ ਅਸੀਂ ਵੈਸੇ ਇੱਕ ਸਮਝ ਲਓ ਜਥੇਬੰਦੀ ਹੈ ਜਿਵੇਂ ਹੈ ਨਾ, ਤੇ ਜਥੇਬੰਦੀ ਦਾ ਜਿਹੜਾ ਮੁੱਖ ਟੀਚਾ ਹੈਗਾ ਕਿ ਸਮਾਜਿਕ ਲੈਵਲ ਤੇ ਕੰਮ ਕਰਨਾ ਤੇ ਪੋਲੀਟੀਕਲ ਨੈਰੇਟਿਵ ਸੈੱਟ ਕਰਨ 'ਚ ਕੰਮ ਕਰਨਾ, ਜਿਹਦੇ ਵਿੱਚ ਆਪਾਂ
ਜੀ। Non politically political narrative set ਕਰਨ 'ਚ ਕੰਮ ਕਰਨਾ।
ਪੋਲੀਟੀਕਲ ਨਹੀਂ ਆਏ ਉਦੋਂ ਜਦੋਂ ਆਬਜੈਕਟਿਵ ਰੱਖੇ ਸੀ ਕਿ ਜੇ ਆਪਾਂ ਇਲੈਕਸ਼ਨਸ 'ਚ ਵੀ ਆਉਣਾ ਪਿਆ ਤਾਂ ਆਵਾਂਗੇ, ਠੀਕ ਹੈ ਜੀ।
ਜੀ।
ਬਟ ਬੇਸਿਕਲੀ ਇਹ ਹੈ ਕਿ ਵੀ ਹਾਲੇ ਤੱਕ ਆਪਾਂ ਇੱਕ ਪੋਲੀਟੀਕਲ ਨੈਰੇਟਿਵ ਇੱਕ ਬਣਾਇਆ ਹੋਇਆ ਕਿ ਸਾਡਾ ਆਹ ਸੋਚ ਹੈਗੀ ਆ ਪੰਜਾਬ ਨੂੰ ਲੈ ਕੇ, ਉਸ ਸੋਚ ਦੇ ਤਹਿਤ ਜਦੋਂ ਵੀ ਕੋਈ ਕੰਮ ਆਉਂਦਾ ਤਾਂ ਆਪਾਂ ਉਹ ਕੰਮ ਦੇ ਵਿੱਚ ਪਾਰਟਿਸਿਪੇਟ ਕਰਦੇ ਹਾਂ, ਚਾਹੇ ਉਹ ਸਟਰਗਲ ਹੋਵੇ, ਚਾਹੇ ਅਵੇਅਰਨੈਸ ਹੋਵੇ ਤੇ ਚਾਹੇ ਕੋਈ ਹਿਊਮੈਨਿਟੇਰੀਅਨ ਕ੍ਰਾਈਸਿਸ ਆਉਂਦਾ ਹੈ ਜਾਂ ਕੁਛ ਆਉਂਦਾ ਪੰਜਾਬ ਦੇ ਉੱਤੇ, ਤਾਂ ਉਹਦੇ ਵਿੱਚ ਆਪਾਂ ਕੰਮ ਕਰਦੇ ਹਾਂ। ਫੋਰ ਐਗਜ਼ਾਮਪਲ, ਜਿਵੇਂ ਆਪਾਂ ਸਭ ਤੋਂ ਪਹਿਲਾਂ ਮੋਰਚਾ ਆਪਣਾ ਰਾਜਸਥਾਨ ਪਤਾ ਮੱਤੇਵਾੜੇ ਦੇ ਵਿੱਚ ਆਪਾਂ ਸਟਰਗਲ ਕੀਤੀ।
ਹਾਂ,
ਫਿਰ ਆਪਾਂ ਸਭ ਤੋਂ ਪਹਿਲਾਂ ਜਿਹੜਾ ਆਪਦਾ ਇੱਕ ਇੰਡੀਵਿਜੂਅਲ ਮੋਰਚਾ ਜਿਹੜਾ ਲਾਇਆ, ਉਹ ਆਪਣਾ ਰਾਜਸਥਾਨ ਫੀਡਰ ਤੇ ਲਾਇਆ, ਜਦੋਂ ਰਾਜਸਥਾਨ ਫੀਡਰ ਨੂੰ ਕੰਕਰੀਟ ਕਰ ਰਹੇ ਸੀ, ਪੱਕਾ ਕਰਨ ਲੱਗੇ, ਪੱਕੀ ਉਹ ਵੈਸੇ ਹੈ ਕੰਕਰੀਟ ਕਰਕੇ ਉਹਨੂੰ, ਹੈ ਨਾ।
ਪੱਕਾ ਕਰਨ ਲੱਗੇ ਸੀ। ਹੂੰ ਹੂੰ
ਤਾਂ ਉਹਦਾ ਆਪਣਾ ਮੇਨ ਆਬਜੈਕਟਿਵ ਇਹ ਸੀਗਾ, ਆਪਾਂ ਕੰਕਰੀਟੀਕਰਨ ਦੇ ਐਜ਼ ਸੱਚ ਵਿਰੋਧ 'ਚ ਨਹੀਂ ਸੀਗੇ, ਪਰ ਆਪਣਾ ਮੇਨ ਇਹ ਸੀਗਾ ਕਿ ਵੀ ਜੇ ਤੁਸੀਂ ਰਾਜਸਥਾਨ ਫੀਡਰ ਨੂੰ ਕੰਕਰੀਟ ਕਰਦੇ ਹੋ ਤਾਂ ਤੁਸੀਂ ਸਾਡਾ ਜ਼ਿਆਦਾ ਪਾਣੀ ਲਿਜਾ ਸਕਦੇ।
ਹੂੰ
ਸੋ ਪੋਲੀਟੀਕਲ ਆਬਜੈਕਟਿਵ ਸੀਗਾ ਉੱਥੇ।
ਹੂੰ
ਨਾਲ ਉੱਥੇ ਲੋਕਲ ਲੋਕਾਂ ਦਾ ਇਹ ਸੀਗਾ, ਜਿਹੜੀ ਉਹਨਾਂ ਦੀ ਸੀਪੇਜ ਹੋਣ ਕਰਕੇ ਉੱਥੇ ਇੱਕ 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 ਜਿਹੜਾ ਈਕੋ ਸਿਸਟਮ ਚੇਂਜ ਹੋ ਗਿਆ, ਤਾਂ ਉਹ ਹੁਣ ਦੁਬਾਰਾ ਚੇਂਜ ਹੋਊਗਾ ਜੇ ਉਹ ਕੰਕਰੀਟੀਕਰਨ ਹੁੰਦਾ।
ਹੂੰ
ਸੋ ਆਪਾਂ ਉਹ ਲਾਇਆ ਸੀ ਵੀ ਹਰੀਕੇ ਤੋਂ ਲੈ ਕੇ ਭੋਲੂ ਵਾਲੇ ਦੇ ਹੈੱਡ ਤੱਕ ਇਹ ਬਿਲਕੁਲ ਨਹੀਂ ਕੰਕਰੀਟ ਕਰਾਂਗੇ, ਹੋਣ ਦੇਵਾਂਗੇ, ਤੇ ਉਹ ਆਪਾਂ ਸਕਸੈਸਫੁਲ ਵੀ ਰਹੇ। ਉਹ ਤੋਂ ਬਾਅਦ ਜ਼ੀਰਾ ਫੈਕਟਰੀ 'ਚ ਮੇਜਰ ਪਾਰਟਿਸਪੇਸ਼ਨ ਆ ਆਪਣੀ ਪ੍ਰਦੂਸ਼ਣ ਵਾਲੇ 'ਚ।
ਹਾਂ, ਪੋਲਿਊਸ਼ਨ ਵਾਲਾ ਮੈਂ।
ਉਹਦੇ ਇਲਾਵਾ ਇੱਥੇ ਜਿਵੇਂ ਮਹਾਰਾਜਾ ਰਣਜੀਤ ਸਿੰਘ ਹੈਰੀਟੇਜ ਵਾਲਾ ਸੀਗਾ, ਉਹ ਫੈਕਟਰੀ ਨੇ ਕਬਜ਼ਾ ਕੀਤਾ ਹੋਇਆ ਸੀ, ਉਹਦਾ ਹੁਣ ਉਹ ਅੱਡ ਲਿਆ, ਉਹਦਾ ਪਾਥ ਬਣਵਾਇਆ, ਸਾਰਾ ਕੁਝ ਆਪਾਂ।
ਹਾਂ
ਸੋ ਇਹ ਜੇ ਪ੍ਰੋਟੈਸਟਸ ਦੇ ਵਿੱਚ ਆਪਾਂ ਹੁੰਨੇ ਆ।
ਹੂੰ
ਇਹਦੇ ਇਲਾਵਾ ਜਿਵੇਂ
ਜੋ ਤਾਜ਼ਾ ਤੁਸੀਂ ਹੁਣ ਹੜ੍ਹਾਂ ਦੇ ਉੱਤੇ ਕੰਮ ਕੀਤਾ ਹੈ, ਜਿਹੜਾ ਪਹਿਲੂ ਮੈਚ ਹੋਇਆ, ਮੇਰੇ ਖਿਆਲ ਇਹੀ ਤੁਹਾਡਾ ਸਬਜੈਕਟ ਹੈ ਮੈਨੂੰ ਲੱਗਦਾ, ਕਿਉਂਕਿ ਫਸਲੀ ਨੁਕਸਾਨ ਉਹ ਸਰਕਾਰੀ ਨੀਤੀਆਂ 'ਚ ਆਲਰੇਡੀ ਦਰਜ ਨੇ ਕਿ ਜੇਕਰ ਕੱਚਾ ਘਰ ਢਹਿ ਗਿਆ ਤਾਂ ਇੰਨੇ ਪੈਸੇ, ਪੱਕਾ ਢਹਿ ਗਿਆ ਇੰਨੇ ਪੈਸੇ, ਬੰਦੇ ਦੀ ਮੌਤ ਹੋ ਗਈ ਤਾਂ ਇੰਨੇ ਪੈਸੇ, ਜ਼ਖਮੀ ਹੋ ਗਿਆ ਇੰਨੇ, ਗਾਂ ਮੱਝ ਬੱਕਰੀ ਮੁਰਗੀ ਮਰ ਗਈ ਤਾਂ ਇੰਨੇ ਇੰਨੇ ਪੈਸੇ।
ਹਾਂਜੀ ਹਾਂਜੀ
ਪਰ ਜ਼ਮੀਨ ਬੁਰਦ ਹੋ ਗਈ, ਜ਼ਮੀਨ ਦਰਿਆ ਲੈ ਹੀ ਗਿਆ ਨਾਲ, ਜਾਂ ਜ਼ਮੀਨ ਚੋਂ ਪੱਕਾ ਹੀ ਦਰਿਆ ਵਹਿਣ ਲੱਗ ਗਿਆ, ਉਹਦਾ ਕੀ ਹੱਲ ਹੈ? ਇਹ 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 ਅੰਕੜਾ ਕੀ ਹੈ ਜੀ ਵੈਸੇ ਅਸਲੀ?
ਇਹ ਆਏ ਆ ਜੀ ਕਿ ਐਕਚੁਅਲੀ ਤਾਂ ਕੀ ਹੈ,
ਸਰਕਾਰ ਤਾਂ ਬਹੁਤ ਘੱਟ ਅੰਕੜਾ ਹੋਣ ਦਾ ਦਾਅਵਾ ਕਰ ਰਹੀ ਹੈ
ਨਹੀਂ ਇਹਦਾ ਐਕਚੁਅਲੀ ਤਾਂ ਇਹ ਆ ਕਿ ਆਪਣੇ ਕੋਲ ਜਿਹੜੀ ਇਨਫੋਰਮੇਸ਼ਨ ਆ ਉਹ ਹਰੀਕੇ ਹੈਡ ਤੋਂ ਲੈ ਕੇ ਫਾਜ਼ਿਲਕਾ ਤੱਕ ਦੀ ਹੈ ਨਾ, ਤੇ ਸਤਲੁਜ ਦੀ, ਉਹ ਉਹ ਹਰੀਕੇ ਤੇ ਆ ਕੇ ਸਤਲੁਜ ਬਿਆਸ ਇਕੱਠੇ ਹੋ ਜਾਂਦੇ ਆ ਨਾ, ਤਾਂ ਉਹ ਆਪਣੇ ਕੋਲੇ ਇਨਫੋਰਮੇਸ਼ਨ ਹੈਗੀ ਆ।
ਜੀ। ਸਤਲੁਜ ਦੀ। ਹੂੰ
ਤੇ ਉਸ ਇਨਫੋਰਮੇਸ਼ਨ ਦੇ ਤਹਿਤ ਜੋ ਆਪਣੇ ਕੋਲੇ ਪਹਿਲਾਂ ਜਦੋਂ floods ਆਏ ਸੀ, ਤਾਂ ਜਦੋਂ ਉੱਥੇ ਲੋਕਾਂ ਨੂੰ ਮਿਲੇ, ਕੁਛ ਆਪਣੇ ਆਪ ਦੇ ਵਰਕਰਸ ਉੱਥੇ ਹੈਗੇ ਆ ਜਾਂ ਆਪਣੇ ਨਾਲ ਜਿਹੜੇ ਜੁੜੇ ਲੋਕ ਆ ਉੱਥੇ ਆ, ਤਾਂ ਜਦੋਂ ਆਪਾਂ ਉੱਥੇ ਉੱਥੇ ਲੋਕਾਂ ਨੂੰ ਮਿਲੇ ਤਾਂ ਪਹਿਲੀ ਗੱਲ ਤਾਂ ਆਪਾਂ ਨੂੰ ਉਦੋਂ ਇਹ ਗੱਲ ਸਮਝ ਆਈ ਕਿ ਐਕਚੁਅਲੀ ਦਰਿਆ ਨਾਂ ਦੀ ਕੋਈ ਜ਼ਮੀਨ ਹੀ ਹੈ।
ਹੂੰ ਹੂੰ
ਠੀਕ ਹੈ, ਜਿੰਨੀ ਵੀ ਜ਼ਮੀਨ ਆ ਉਹ ਨੰਬਰਾਂ ਵਾਲੀ ਆ, ਚਾਹੇ ਪਹਿਲਾਂ ਉੱਥੇ ਦਰਿਆ ਵਗ ਰਿਹਾ ਸੀ ਚਾਹੇ ਕੁਛ ਆ। ਮਤਲਬ ਦਰਿਆ ਜ਼ਮੀਨ ਜ਼ਮੀਨ ਕਿਸੇ ਨੇ ਨੱਪੀ ਵੀ ਨਹੀਂ ਦਰਿਆ ਦੀ, ਦਰਿਆ ਉਹਨਾਂ ਦੀ ਜ਼ਮੀਨਾਂ ਚੋਂ ਵਗਦਾ ਹਰੇਕ ਜ਼ਮੀਨ।
ਨਹੀਂ, ਮਤਲਬ ਜਿੱਥੋਂ ਤਲਵਾੜੇ ਤੋਂ ਸਤਲੁਜ ਭਾਰਤ ਚ ਪੰਜਾਬ ਚ ਦਾਖਲ ਹੁੰਦਾ, ਰੋਪੜ ਤੋਂ ਜਿੱਥੋਂ ਨਿਕਲਦਾ ਉੱਥੋਂ ਤੱਕ ਜਿੱਥੇ ਜਿਹੜਾ ਰਿਵਰ ਬੈੱਡ ਹੈ, ਉਹ ਉਹ ਮਾਲ ਰਿਕਾਰਡ ਦੇ ਵਿੱਚ ਨੰਬਰ ਨੇ,
ਹਾਂ, ਉਹਦੇ ਨੰਬਰ ਆ, ਉਹ ਨੰਬਰ ਆ। ਖਾਸ ਕਰਕੇ ਹਰੀਕੇ ਤੋਂ ਅੱਗੇ ਇਹ ਇਹ ਚੀਜ਼ ਪ੍ਰੋਮੀਨੈਂਟਲੀ ਅਵੇਲੇਬਲ ਹੈਗੀ ਆ। ਉਹਦਾ ਕਾਰਨ ਆ, ਹਰੀਕੇ ਬਰਾਜ ਜਦੋਂ ਬਣਿਆ ਤਾਂ ਐਕਚੁਅਲੀ ਕੀ ਸੀ, ਦਰਿਆ ਅੱਗੇ ਸੀਗਾ, ਉੱਥੋਂ ਪੁਸ਼ ਹੋ ਕੇ ਉਹਨੂੰ ਇੱਧਰ ਲਿਆਂਦਾ ਗਿਆ।
ਜੀ, ਹੂੰ
ਉੱਥੇ ਪੌਂਡ ਬਣਾਉਣਾ ਸੀ ਉਹਨਾਂ ਨੇ, ਪਾਣੀ ਰਾਜਸਥਾਨ ਫੀਡਰ ਨੂੰ ਦੇਣ ਵਾਸਤੇ ਉਹ ਬਰਾਜ ਬਣਾਉਣਾ ਸੀ। ਤਾਂ ਉਹ ਜਿਹੜੀ ਇੱਧਰ ਜ਼ਮੀਨਾਂ 'ਚ ਆਇਆ ਉਹ ਮਲਕੀਅਤ ਦੀਆਂ ਜ਼ਮੀਨਾਂ। ਇੱਥੋਂ ਤੱਕ ਕਿ ਜਿਹੜਾ ਨਵਾਂ ਪੁਲ ਬਣਿਆ ਨਾ ਹੁਣ ਉੱਥੇ, ਜਿਹੜਾ ਆਪਣਾ ਜਿਹੜਾ ਮਖੂ ਨੂੰ ਕਨੈਕਟ ਕਰਦਾ ਅੱਗੇ ਮਾਝੇ ਨਾਲ, ਮਾਲਵੇ ਤੇ ਮਾਝੇ ਨੂੰ ਕਨੈਕਟ ਕਰਦਾ, ਉਸ ਪੁਲ ਦੇ ਉੱਤੇ ਜੋ ਜ਼ਮੀਨਾਂ ਜਿੱਥੇ ਪਿੱਲਰ ਆਏ ਜਾਂ ਪੁਲ ਆਇਆ, ਉਹ ਜ਼ਮੀਨਾਂ ਦਾ ਜਿਹੜਾ ਪੈਸਾ ਮਿਲਿਆ ਲੋਕਾਂ ਨੂੰ, ਅਕਵਾਇਰ ਹੋਈਆਂ ਤੀ।
ਹੂੰ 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 ਜੀ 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 ਐਕਵਾਇਰ ਹੋਈਆਂ ਨੇ ਉਹ ਪੁਲ ਬਣਾਉਣ ਵਾਸਤੇ, ਨਾ ਕਿ ਦਰਿਆ ਵਹਾਉਣ ਵਾਸਤੇ।
ਹਾਂ, ਪੁਲ ਬਣਾਉਣ ਵਾਸਤੇ, ਦਰਿਆ ਬਣਾਉਣ ਵਾਸਤੇ। ਸੋ ਹਾਂ, ਨਹੀਂ ਦਰਿਆ ਬਣਾਉਣ ਵਾਸਤੇ ਨਹੀਂ, ਹਾਂ ਪੁਲ ਵਾਸਤੇ ਹੋਈ ਨਾ।
ਦਰਿਆ ਵਹਾਉਣ ਵਾਸਤੇ ਐਕਵਾਇਰ ਨਹੀਂ ਕਦੇ ਜ਼ਮੀਨ ਹੋਈ, ਜਾਂ ਨਹਿਰ ਬਣਾਉਣ ਵਾਸਤੇ ਹੋਈ ਹੋਊਗੀ।
ਹੁਣ ਜੇ ਦਰਿਆ ਦੇ ਵਿਚਾਲੇ ਪੁਲ ਵਾਸਤੇ ਜ਼ਮੀਨ ਐਕਵਾਇਰ ਹੋ ਰਹੀ ਆ ਤੇ ਕਿਸੇ ਨੂੰ ਉਹਦੇ ਪੈਸੇ ਮਿਲ ਰਹੇ, ਤਾਂ ਇਹਦਾ ਮਤਲਬ ਦਰਿਆ ਉਹਦੀ ਜ਼ਮੀਨ ਚੋਂ ਹੀ ਵਗ ਰਿਹਾ ਨਾ ਥਿਓਰੈਟੀਕਲੀ ਤਾਂ, ਹਨਾ।
ਹੂੰ ਹੂੰ
ਪਰ ਕਿਉਂਕਿ ਸਦੀਆਂ ਤੋਂ ਦਰਿਆ ਐਂ ਵਗੇ ਆ ਤੇ ਐਂ ਹੁੰਦਾ ਰਿਹਾ। ਪਹਿਲਾਂ ਕੀ ਹੁੰਦਾ ਸੀ ਕਿ ਦਰਿਆਵਾਂ ਦੇ ਆਸੇ-ਪਾਸੇ ਧੂਸੀ ਬੰਨ੍ਹ ਚੀਜ਼ਾਂ ਨਹੀਂ ਹੁੰਦੀਆਂ ਸੀ, ਸੋ ਦਰਿਆ ਦਾ ਫਲਾਵ ਬਹੁਤ ਹੋ ਜਾਂਦਾ ਸੀ। ਕਦੀ ਇੱਧਰੋਂ ਵਗ ਗਿਆ, ਹੁਣ ਜਿਵੇਂ ਸਤਲੁਜ ਆ, ਉਹ ਕੁਰਾਲੀ ਤੱਕ ਵਗ ਜਾਂਦਾ ਸੀ, ਫਿਰ ਉਹ ਸਿਮਟ ਵੀ ਜਾਂਦਾ ਸੀਗਾ।
ਹੂੰ ਹੂੰ
ਸੋ ਸਲਾਬਾ ਇਹਦਾ ਫਾਇਦਾ ਵੀ ਹੁੰਦਾ ਸੀ ਤੇ ਜ਼ਮੀਨਾਂ ਰੁੜਦੀਆਂ ਵੀ ਸੀਗੀਆਂ। ਪਰ ਲਾਰਜਲੀ ਉਹਦੀ ਬਜਾਏ ਪਾਸਚਰ ਲੈਂਡ ਕਿਤੇ ਨਾ ਕਿਤੇ ਪਈ ਹੁੰਦੀ ਸੀ, ਉਹ ਬੰਦਾ ਫਾਰਮਰ ਉੱਥੋਂ ਸ਼ਿਫਟ ਹੋ ਕੇ ਦੂਜੇ ਪਾਸੇ ਆ ਜਾਂਦਾ ਸੀ। ਪਹਿਲਾਂ ਉਹ ਅਨਆਰਗੇਨਾਈਜ਼ ਸੈਕਟਰ 'ਚ ਸ਼ਿਫਟ ਹੁੰਦਾ ਰਿਹਾ, ਬਾਅਦ 'ਚ ਅੰਗਰੇਜ਼ਾਂ ਵੇਲੇ ਉਹ ਸ਼ਿਫਟਿੰਗ ਇੱਕ ਸਿਸਟਮ ਬਣਾ ਦਿੱਤਾ ਗਿਆ ਕਿ ਵੀ ਜੇ ਇੱਥੇ ਤੇਰੀ ਜ਼ਮੀਨ ਰੁੜ ਜੂਗੀ ਤਾਂ ਤੈਨੂੰ ਉਹ ਸ਼ਾਮਲਾਟ 'ਚ ਦੇ ਦਿੱਤੀ ਜਾਊਗੀ।
ਹੂੰ
ਜਦੋਂ ਧੂਸੀ ਬੰਦ ਬਣ ਗਿਆ ਤਾਂ ਉਹ ਬਾਹਰ ਵਾਲੀਆਂ ਜ਼ਮੀਨਾਂ ਤਾਂ ਖਤਮ ਹੋ ਗਈਆਂ ਨਾ ਧੂਸੀ ਦੇ, ਤੇ ਉਹਦੇ ਪਹਿਲਾਂ ਹਾਂ ਦਰਿਆ, ਹਾਂ ਉਹ ਹੁਣ ਦਰਿਆ ਦੇ ਅੰਦਰ ਜਿਹੜੀਆਂ ਉਹ ਧੂਸੀ ਦੇ ਅੰਦਰ ਆ ਗਈਆਂ, ਪਹਿਲੀ ਧੂਸੀ ਦੇ ਤੇ ਸੈਕਿੰਡ ਦੇ, ਉਹਦੇ 'ਚ ਜਿਹੜੀ ਪਹਿਲੀ ਦੇ ਅੰਦਰ ਆ ਗਈਆਂ ਮੇਨ ਦੇ, ਉਹ ਤਾਂ ਆਲਮੋਸਟ ਦਰਿਆ ਬਣ ਗਿਆ ਜੀ।
ਹੂੰ ਦਰਿਆ ਵਾਲੇ ਪਾਸੇ ਵਾਲੀਆਂ ਖਤਮ ਹੋ ਗਈਆਂ ਜੀ।
ਉਹ ਤਾਂ ਕੋਈ ਐਤਕੀ ਵਾਰ floods ਛੱਡੋ, ਨਾਰਮਲੀ ਵੀ ਉੱਥੇ ਦਰਿਆ ਵਗ ਜਾਂਦਾ ਹੈਗਾ।
ਹੂੰ
ਜਿਹੜੀ ਉਹ ਸੈਕਿੰਡ ਵਾਲੀ ਟੁੱਟਦੀ ਆ ਨਾ ਜੀ, ਮਤਲਬ ਜਿਹੜਾ ਸੈਕਿੰਡ ਨੂੰ ਟੱਚ ਕਰਦੀ ਜਦੋਂ ਵਿਚਾਲੇ, ਉੱਥੇ ਇਹ ਪ੍ਰੋਬਲਮ ਹੈਗੀ।
ਹੂੰ ਜੀ
ਉੱਥੇ ਜ਼ਮੀਨਾਂ ਦੀ ਮਲਕੀਅਤ ਹੈਗੀ ਆ, ਪਰ ਉਹ ਜ਼ਮੀਨਾਂ ਐਤਕੀ ਵਾਰ ਜੋ ਹੁਣ ਗਵਰਨਮੈਂਟ ਦਾ ਸਰਵੇ ਆਇਆ ਉਹ ਵੀ ਸਾਰੇ ਪੰਜਾਬ 'ਚ ਤਰਵੰਜਾ ਸੌ ਏਕੜ ਖਾਧੀ ਗਈ ਆ, ਪਰ ਉੱਥੇ ਵੀ ਆਪਾਂ ਨੂੰ ਇਹ ਜਿਹੇ ਪਿੰਡ ਮਿਲਦੇ ਆ ਜਿੱਥੇ ਚਾਰ ਚਾਰ ਸੌ ਕਿੱਲਾ ਜ਼ਮੀਨ 'ਚੋਂ ਸਿਰਫ ਸੌ ਸੌ ਸੱਤਰ ਸੱਤਰ ਕਿੱਲੇ ਰਹਿ ਗਏ।
ਹੂੰ
ਉਹ ਜ਼ਮੀਨ ਜ਼ਿਮੀਂਦਾਰ ਜਿਨ੍ਹਾਂ ਦੇ ਵੀਹ ਵੀਹ ਕਿੱਲੇ ਜ਼ਮੀਨ ਸੀ, ਅੱਜ ਚਾਰ ਚਾਰ ਪੰਜ ਪੰਜ ਕਿੱਲੇ ਰਹਿ ਗਏ। ਉਹਦਾ ਕੋਈ ਪਾਲਿਸੀ ਹੈ ਨਹੀਂ ਗੀ ਜੀ, ਕੋਈ ਸਿਸਟਮ ਹੈ ਨਹੀਂ ਗਾ, ਉਹਦੀ ਕੀ ਕੰਪਨਸੇਸ਼ਨ ਹੋਊਗੀ, ਕੋਈ ਹੋਊਗੀ ਉਹ ਹਾਲੇ ਤੱਕ, ਹਾਂ ਕਿਸ ਤਰ੍ਹਾਂ ਹੋਊਗੀ, ਉਹਦੀ ਕੋਈ ਨੀਤੀ ਨਹੀਂ, ਉਹਨੂੰ ਕਿਵੇਂ ਗਿਣਿਆ ਮਿਣਿਆ ਜਾਊਗਾ, ਕੀ ਹੋਊਗਾ, ਹਾਲੇ ਤੱਕ ਹੈ ਨਹੀਂ।
ਕਿਸ ਤਰ੍ਹਾਂ ਹੋਏਗੀ?
ਇੱਕ ਤਾਂ ਇਹ ਪ੍ਰੋਬਲਮ ਹੈ।
ਹੂੰ
ਫਿਰ ਜਦੋਂ ਆਪਾਂ ਹੋਰ ਅੱਗੇ ਜਾਂਦੇ ਰਹਿੰਦੇ ਹਾਂ, ਹੁਸੈਣੀ ਵਾਲੇ ਦੇ ਨੇੜੇ ਜਾਂਦੇ ਰਹਿੰਦੇ ਹਾਂ ਤੇ ਅੱਗੇ ਜਲਾਲਾਬਾਦ ਵਾਲੇ ਉਸ ਪੈਂਦੇ ਹਾਂ, ਤਾਂ ਹੁਸੈਣੀ ਵਾਲੇ ਦੇ ਨੇੜੇ ਕੀ ਹੋਇਆ ਸੀ ਕਿ ਹੁਸੈਣੀ ਵਾਲਾ ਵਾਲਾ ਏਰੀਆ ਲੈਣ ਵਾਸਤੇ ਭਾਰਤ ਨੇ ਆਦੇ ਬਾਰਾਂ ਪਿੰਡ ਪਾਕਿਸਤਾਨ ਨੂੰ ਦਿੱਤੇ ਸੀ, ਉੱਥੋਂ ਲੋਕ ਇੱਧਰ ਆ ਕੇ ਸੈਟਲ ਹੋਏ, ਉਹਨਾਂ ਨੂੰ ਪੰਜ ਪੰਜ ਕਿੱਲੇ ਅਲਾਟ ਹੋ ਗਏ ਉੱਥੇ।
ਹੂੰ ਹੂੰ
ਹੁਣ ਉਹ ਜ਼ਮੀਨਾਂ ਦੀ ਅਲਾਟਮੈਂਟ ਤਾਂ ਹੋ ਗਈ, ਪਰ ਕਿਉਂਕਿ ਉਹ ਇਵੈਕੂਏ ਪ੍ਰਾਪਰਟੀ ਨਹੀਂ ਸੀ, ਪੰਜਾਬ ਸਰਕਾਰ ਦੀ ਪ੍ਰਾਪਰਟੀ ਸੀ, ਤਾਂ ਹਾਲੇ ਤੱਕ
ਹੂੰ ਹੂੰ ਉਹ ਉਹ ਕੋਈ ਉੱਧਰ ਜਾਣ ਵਾਲਾ ਛੱਡ ਕੇ ਨਹੀਂ ਗਿਆ ਸੀ, ਇੱਧਰ ਮੁਸਲਮਾਨ ਨਹੀਂ ਕੋਈ ਛੱਡ ਕੇ ਗਿਆ ਸੀ।
ਐਗਜ਼ੈਕਟਲੀ ਹਾਂ ਜੀ, ਜਿਹੜੀ ਹਾਂ ਮੁਸਲਮਾਨ, ਹਾਂ ਮਤਲਬ ਜਦੋਂ ਮੁਸਲਮਾਨ ਨਹੀਂ ਛੱਡ ਕੇ ਗਏ ਸੀ ਤਾਂ ਉਹ ਤਾਂ ਪੰਜਾਬ ਅਲਾਟ ਹੋਈ, ਹਾਂ
ਜ਼ਿਆਦਾਤਰ ਤਾਂ ਉਹੀ ਪ੍ਰਾਪਰਟੀਜ਼ ਵੰਡ ਤੋਂ ਬਾਅਦ ਅਲਾਟ ਹੋਈਆਂ ਸੀ ਕਿ ਇੱਧਰੋਂ ਜਿਹੜੇ ਮੁਸਲਮਾਨ ਉੱਠ ਕੇ ਚਲੇ ਗਏ ਉਹਨਾਂ ਦੀਆਂ ਜ਼ਮੀਨਾਂ ਅਲਾਟ ਕਰ ਦਿੱਤੀਆਂ, ਉੱਧਰੋਂ ਆਉਣ ਵਾਲਿਆਂ ਨੂੰ ਉੱਧਰ ਦੇ ਰਿਕਾਰਡ ਦੇ ਹਿਸਾਬ ਨਾਲ, ਤੇ ਉੱਧਰ ਗਿਆਂ ਨੂੰ ਜਿਹੜੇ ਹਿੰਦੂ ਸਿੱਖ ਇੱਧਰ ਆਏ ਸੀ ਉਹਨਾਂ ਦਾ ਉਹਨਾਂ ਦਾ ਵੀ ਇੱਦਾਂ ਹੀ ਬੋਰਡ ਹੈ।
ਛੱਡ ਕੇ ਗਏ, ਹਾਂਜੀ ਇੱਧਰ ਅਲਾਟ ਹੋਈ, ਬਿਲਕੁਲ ਹਾਂਜੀ, ਉਹ ਇੱਧਰੋਂ ਹਾਂ ਉਹ ਆਏ ਹੋਇਆ ਜੀ, ਹਾਂਜੀ।
ਹੂੰ
ਤਾਂ ਉਹ ਜਿਹੜੀਆਂ ਜ਼ਮੀਨਾਂ ਹੈਗੀਆਂ ਉਹ ਪੰਜ ਪੰਜ ਏਕੜ ਉਦੋਂ ਅਠਾਹਠ ਕਿ ਉਣਾਸੀ ਚ ਇੱਕ ਵਾਰੀ ਅਲਾਟ ਕਰ ਦਿੱਤੀਆਂ ਗਈਆਂ।
ਹੂੰ
ਉਹ ਵਾਹੁਣ ਪਹਿਲਾਂ ਹੀ ਲੱਗ ਗਏ ਸੀ, ਪਰ ਇੱਕ ਉੱਪਰ ਕਾਪੀ ਜੀ ਉਹਨਾਂ ਦੀ ਪਾਸਬੁੱਕ ਜੀ ਬਣ ਗਈ। ਉਹ ਉਦੋਂ ਬਾਅਦ ਉਹ ਜ਼ਮੀਨਾਂ ਹਲੇ ਵੀ ਕੱਚੀਆਂ ਸੀ।
ਹੂੰ
ਦੋ ਹਜ਼ਾਰ ਨੌ ਚ ਇੱਕ ਪਾਲਿਸੀ ਆਈ ਆਪਣਾ ਦਿੱਤੀ ਸਰਕਾਰ ਨੇ ਕਿ ਵੀ ਇਹਨਾਂ ਦਾ ਆਹ ਰੇਟ ਦੇ ਕੇ, ਪਹਿਲਾਂ ਦੋ ਹਜ਼ਾਰ ਸੱਤ ਚ ਆਈ ਇੱਕ ਪਾਲਿਸੀ, ਪਰ ਉਹ ਪਾਲਿਸੀ ਖਾਰਜ ਹੋ ਗਈ।
ਹੂੰ
ਫਿਰ ਦੋ ਹਜ਼ਾਰ ਨੌ ਚ ਇੱਕ ਥੋੜ੍ਹੀ ਸੋਲਿਡ ਪਾਲਿਸੀ ਆਈ ਜਿਹੜੀ ਕਾਨੂੰਨੀ ਤੌਰ ਤੇ ਬਿਹਤਰ ਸੀ।
ਹੂੰ
ਉਹਦੇ 'ਚ ਫਿਰ ਉਹਨਾਂ ਨੇ ਰੇਟ ਰੱਖੇ ਜਿਵੇਂ ਪਝੱਤਰ ਹਜ਼ਾਰ ਮੁੱਲ ਜਿਹੜੀ ਨਾਰਮਲ ਜ਼ਮੀਨ ਆ, ਪੰਜਾਹ ਹਜ਼ਾਰ ਮੁੱਲ ਜਿਹੜੀ ਦਰਿਆ ਦੇ ਤੇ ਤਾਰ ਦੇ ਵਿਚਾਲੇ ਆ, ਜਿਹੜੀ ਤਾਰ ਤੋਂ ਪਰਾਂ ਦਰਿਆ ਦੇ ਵਿੱਚ ਜ਼ਮੀਨ ਹੈਗੀ ਉਹਦਾ ਪੱਚੀ ਹਜ਼ਾਰ। ਤਾਂ ਇਹ ਹਿਸਾਬ ਨਾਲ ਪਰ ਏਕੜ ਦਾ ਮੁੱਲ ਰੱਖ ਕੇ ਤੈਅ ਕਰਕੇ ਤੇ ਰਜਿਸਟਰੀਆਂ ਹੋਈਆਂ।
ਹੂੰ
ਸਾਰੀ ਲੋਕਾਂ ਕੋਲੇ ਪੈਸਾ ਹੈ ਨਹੀਂ ਸੀ, ਉਹ ਪਾਲਿਸੀ ਨਹੀਂ ਹੋਈ। ਪਰ ਜਦੋਂ ਦੋ ਹਜ਼ਾਰ ਸਤਾਰਾਂ 'ਚ ਸਰਕਾਰ ਨੇ ਉਹ ਪਾਲਿਸੀ ਰਿਸਿੰਡ ਕਰ ਲਈ, ਤਾਂ ਉੱਥੇ ਹਲੇ ਬਹੁਤ ਐਸੇ ਲੋਕ ਆ, ਬਹੁਤ ਵੱਡੀ ਤਾਦਾਦ 'ਚ ਲੋਕ ਆ ਜਿਨ੍ਹਾਂ ਨੇ ਉਹ ਰਜਿਸਟਰੀਆਂ ਨਹੀਂ ਕਰਾਈਆਂ ਵੀਆਂ, ਤਾਂ ਉਹ ਵੀ ਕੱਚੀਆਂ ਜ਼ਮੀਨਾਂ। ਜੇ ਉਹ ਰੁੜ ਗਈਆਂ ਤਾਂ ਉਹ ਤਾਂ ਤਾਂ ਕੁਛ ਵੀ ਹੈ ਨਹੀਂ ਨਾ, ਉਹ ਤਾਂ ਹਾਂ ਹਾਂ ਸਤਲੁਜ ਦੀ ਮਾਰ ਆ ਜੀ।
ਤੇ ਉਹ ਹੈ ਵੀ ਸਾਰਾ ਸਤਲੁਜ ਦੀ ਮਾਰ ਹੈ।
ਉੱਥੇ ਹੁਸੈਨੀ ਵਾਲੇ ਉਹ ਬਹੁਤ ਗਰੀਬੀ ਆ, ਬੁਰਾ ਹਾਲ ਆ। ਉਹ ਪੰਜ ਕਿੱਲਿਆਂ ਤੋਂ ਹੁਣ ਕਿੱਲਾ ਕਿੱਲੇ ਦੇ ਸਵਾ ਸਵਾ ਕਿੱਲੇ ਦੇ ਮਾਲਕ ਰਹਿ ਗਏ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਇਹ ਪ੍ਰੋਬਲਮ ਆ। ਦੂਜੀ ਵੱਡੀ ਉਹਦੇ 'ਚ ਪ੍ਰੋਬਲਮ ਹੈਗੀ ਹੈ ਕਿ ਮੁਆਵਜ਼ਾ ਜਿਹੜਾ ਹੈਗਾ ਉਹ ਵੀ ਨਹੀਂ ਮਿਲਦਾ ਉਹਨਾਂ ਨੂੰ। ਦੋ ਹਜ਼ਾਰ ਉੱਨੀ ਤੱਕ ਕਾਸ਼ਤਕਾਰ ਦੇ ਖਾਤੇ 'ਚ ਸੀਗੇ, ਉਹ ਵੀ ਕੱਢ ਦਿੱਤੇ ਗਏ ਆ ਹੁਣ।
ਹੂੰ ਹੂੰ
ਹੁਣ ਉਹਨਾਂ ਕਾਸ਼ਤਕਾਰ ਆ, ਉਹ ਤਾਂ ਜਿਵੇਂ ਬੈਠੇ ਆ ਉੱਥੇ, ਜੇ ਉਹ ਰੁੜ ਗਈ ਤਾਂ ਖਤਮ ਹੋ ਗਈ। ਸੋ ਇਹ ਦੋ ਤਰ੍ਹਾਂ ਦੀਆਂ ਪ੍ਰੋਬਲਮਸ ਆ, ਦੋਨਾਂ ਬਾਰੇ ਕੋਈ ਪਾਲਿਸੀ ਹੈ।
ਹੂੰ ਹੁਣ ਜੋ ਤਾਜ਼ਾ ਸਥਿਤੀ ਹੈ, ਇਹ ਸਥਿਤੀ ਤੁਸੀਂ ਕਿਹਾ ਕਿ ਕਈ ਪਿੰਡਾਂ ਦੀਆਂ ਤਾਂ ਦੋ ਦੋ ਤੋਂ ਤਿੰਨ ਤਿੰਨ ਸੌ ਚਾਰ ਚਾਰ ਸੌ ਏਕੜ, ਪਝੱਤਰ ਯਾਨੀ ਕਿ ਪੰਜ ਛੇ ਸੌ ਏਕੜ ਅਮੂਮਨ ਤੌਰ ਤੇ ਪੰਜਾਬ ਦਾ ਇੱਕ ਦਰਮਿਆਨਾ ਪਿੰਡ ਜਿਹੜਾ ਉਹਦੀ ਜ਼ਮੀਨ ਉਹਦੇ ਮਾਲਕੀ 'ਚ ਹੁੰਦੀ ਹੈ, ਉਹਦੇ ਉਹਦੇ ਘੇਰੇ 'ਚ ਹੁੰਦੀ ਹੈ।
ਹਾਂ, ਪਝੱਤਰ ਪਝੱਤਰ ਪਰਸੈਂਟ ਉਹਦੀ ਸਾਨੂੰ ਹਾਂ ਹੁੰਦਾ ਹੈ। ਹਾਂਜੀ
ਤਾਂ ਉਹ ਐਸੇ ਕਿੰਨੇ ਕੁ ਪਿੰਡ ਹੋ ਸਕਦੇ ਨੇ ਜੀ ਜਿਹੜੇ ਪਿੰਡ ਪੂਰੇ ਹੀ ਹੁਣ ਬੇਆਬਾਦ ਦੇ ਹੋਣ ਦੇ ਕੰਢੇ ਤੇ ਆ ਗਏ?
ਨਹੀਂ ਆਏ ਆ ਜੀ, ਪਹਿਲਾਂ ਵੀ ਜਿਹੜੇ ਬੇਚਰਾਗ ਹੋਏ ਪਿੰਡ ਹੈਗੇ ਆ ਉੱਥੇ ਉੱਥੇ ਅਵੇਲੇਬਲ ਹੈ ਉਹ ਪਿੰਡ, ਜਿਵੇਂ ਲੋਕ ਦੱਸਦੇ ਵੀ ਇੱਥੇ ਪਿੰਡ ਹੁੰਦਾ ਸੀ, ਇੱਥੇ ਹੁੰਦਾ।
ਹਾਂਜੀ। ਹੂੰ ਹੂੰ
ਤੇ ਹੁਣ ਵੀ ਉਹ ਜਿਹੜਾ ਡੇਟਾ ਤਾਂ ਹੁਣ ਨਿਕਲੂਗਾ, ਪਰ ਹੁਣ ਜਿਵੇਂ ਟਿੰਡੀ ਵਾਲਾ ਜਿਹੜੀ ਜਗ੍ਹਾ ਹੁਸੈਨੀ ਵਾਲੇ ਦੇ ਨੇ, ਉੱਥੇ ਇੱਕ ਪਿੰਡ ਹੈਗਾ ਤੇ ਉਹਦੇ ਤਿੰਨ ਪਾਸੇ ਤਾਂ ਦਰਿਆ ਹੋ ਗਿਆ, ਇੱਕ ਪਾਸੇ ਪਾਕਿਸਤਾਨ ਹੋ ਗਿਆ।
ਹੂੰ ਟਾਪੂ ਹੈ ਉਹ।
ਟਾਪ ਟਾਪੂ ਤੋਂ ਵੀ ਖਤਰਨਾਕ ਪੋਜੀਸ਼ਨ 'ਚ ਹੈ ਨਾ, ਮਤਲਬ ਟਾਪੂ ਤਾਂ ਫੇਰ ਚੱਲ ਕੋਈ ਵੀ ਸਾਰੇ ਪਾਸੋਂ ਸੇਫ ਤਾਂ ਕਰ ਸਕਦੇ ਹਾਂ ਆਪਾਂ।
ਹੂੰ ਹੂੰ ਇੱਕ ਪਾਸੇ ਦੁਸ਼ਮਣ ਹੈ ਤੇ ਦੋ ਤਿੰਨ ਪਾਸੇ ਪਾਣੀ ਹੈ।
ਇੱਕ ਪਾਸੇ ਦੁਸ਼ਮਣ ਹੋ ਗਿਆ ਜੀ, ਤਿੰਨ ਪਾਸੇ ਪਾਣੀ ਹੋ ਗਿਆ, ਤੇ ਉਹ ਪਾਣੀ ਦੇ ਅੱਗੇ ਵੀ ਕੋਈ ਨੌਚਿਸ ਨਹੀਂ ਬਣ ਰਹੀਆਂ। ਉਹ ਪਾਣੀ ਹੋ ਸਕਦਾ ਵੀ ਅਗਲੀ ਸਰਦੀਆਂ 'ਚ ਕੋਈ ਤੇਜ਼ ਪਾਣੀ ਆ ਜੇ ਤੇ ਉਹ ਫੇਰ ਹੋਰ ਰੋੜ ਕੇ ਲੈ ਜੇ, ਤੇ ਉਹਦੇ ਪਿੰਡਾਂ ਦੇ ਘਰ ਬੜੇ ਉੱਡੇ ਆ, ਖਤਮ ਹੋਏ ਆ।
ਹੂੰ
ਸੋ ਬਹੁਤ ਪਰਸੈਂਟੇਜ ਘਰ ਦੀ ਖਤਮ ਹੋ ਗਈ। ਸੋ ਇਹ ਤਾਂ ਹੁਣ ਗਵਰਨਮੈਂਟ ਨੂੰ ਸਰਵੇ ਕਰਨਾ ਪਊਗਾ ਕਿ ਕਿੰਨੇ ਕੋਈ ਪਿੰਡ ਟੋਟਲ ਵਾਸ਼ ਆਊਟਸ ਹੋਏ ਆ ਕਿ ਨਹੀਂ ਹੋਏ, ਤੇ ਕਿੰਨੇ ਕੁ ਪਿੰਡ ਐਸੇ ਆ ਜਿਹੜੇ ਕਿ ਕੁਝ ਪਰਸੈਂਟੇਜ ਹੋ ਗਏ। ਪਰ ਜੇ ਤੁਸੀਂ ਉਸ ਇਲਾਕੇ 'ਚ ਘੁੰਮੋਗੇ ਨਾ ਵੈਸੇ ਜੀ, ਤਾਂ ਤੁਹਾਨੂੰ ਤੁਸੀਂ ਵੇਖਣ ਨੂੰ ਮਿਲੂਗਾ, ਤੁਹਾਨੂੰ ਉੱਥੇ ਬਹਿਕਾਂ ਬਹੁਤ ਆ। ਮਤਲਬ ਪਿੰਡ ਐ ਇਕੱਠਾ ਪਿੰਡ ਨਹੀਂਗਾ, ਕਿਸੇ ਨੇ ਉੱਥੇ ਪਾਇਆ ਹੋਇਆ ਢਾਣੀ 'ਚ, ਕਿਸੇ ਨੇ ਉੱਥੇ ਪਾਇਆ ਹੋਇਆ।
ਹੂੰ ਹਾਂ
ਤੇ ਉਹਦੇ ਵੀ ਪਿੰਡਾਂ ਦੇ ਕਰੈਕਟਰ ਜਿਹੜਾ ਮਾਝੇ ਵੱਲ ਹੋਰ ਸ਼ੋਅ ਹੁੰਦਾ ਤੇ ਮਾਲਵੇ ਵੱਲ ਹੋਰ ਸ਼ੋਅ ਹੁੰਦਾ। ਮਾਲਵੇ ਵਾਲੇ ਪਾਸੇ ਲੋਕਾਂ ਲੋਕਾਂ ਦੀ ਵਸੋਂ ਹੈ, ਮਤਲਬ ਬੈਕਾਂ ਪਾ ਲਈਆਂ, ਆਪਣਾ ਉਹ ਘਰ ਪਾ ਲਏ, ਪਰ ਥੋੜ੍ਹੀ ਜਿਹੀ ਦੂਰੀ ਜਦੋਂ ਉਹ ਦੂਜੇ ਪਾਸੇ ਆਪਾਂ ਮਾਝੇ 'ਚ ਜਾਂਦੇ ਹਾਂ ਤਾਂ ਲੋਕਾਂ ਨੇ ਉਸ ਏਰੀਏ ਦੇ ਅੰਦਰ ਕੁਛ ਨਹੀਂ ਪਾਇਆ ਹੋਇਆ, ਵਸੋਂ ਦੂਜੇ ਪਾ ਧੂਸੀ ਬੰਦ ਦੇ ਦੂਜੇ ਪਾਸੇ ਰੱਖੀ ਹੋਈ ਆ।
ਹੂੰ
ਸੋ ਇਹ ਮਤਲਬ ਪਾਲਿਸੀ ਬਣਾਉਣ ਲੱਗੇ ਜਾਂ ਕੁਛ ਕਰਨ ਲੱਗੇ, ਇਹ ਬਹੁਤ ਬਰੀਕੀਆਂ ਧਿਆਨ 'ਚ ਰੱਖਣੀਆਂ ਪੈਣੀਆਂ, ਤਾਂ ਤੁਸੀਂ ਕੋਈ ਕੰਪਨਸੇਸ਼ਨ ਵੀ ਬਣਾ ਸਕਦੇ।
ਹੂੰ ਤੁਸੀਂ ਹਰੀਕੇ ਤੋਂ ਲੈ ਕੇ ਜਿੱਥੋਂ ਤੱਕ ਪੰਜਾਬ 'ਚ ਹੱਦ ਪੈਂਦੀ ਹੈ ਸਤਲੁਜ ਦੀ, ਉੱਥੋਂ ਤੱਕ ਦਾ ਤਾਂ ਤੁਸੀਂ ਆਪ ਕੰਮ ਕਰਕੇ ਆਏ ਹੋ।
ਹਾਂਜੀ ਹਾਂਜੀ
ਇਸ ਤੋਂ ਇਲਾਵਾ ਵੱਡੀ ਮਾਰ ਪਈ ਹੈ ਬਿਆਸ ਵਾਲੇ ਪਾਸੇ, ਬਿਆਸ ਦਰਿਆ ਬਿਆਸ ਵਾਲੇ ਪਾਸੇ, ਸੁਲਤਾਨਪੁਰ ਲੋਧੀ ਵਾਲੇ ਪਾਸੇ, ਤੇ ਇੱਧਰ ਘੱਗਰ ਦੀ ਮਾਰ ਪਈ ਹੈ, ਡੇਰਾਬੱਸੀ ਤੋਂ ਸ਼ੁਰੂ ਹੋ ਜਾਂਦੀ ਹੈ, ਮੂਣਕ ਤੱਕ ਅੱਗੇ ਤੱਕ ਪਈ ਹੈ।
ਬਿਆਸ 'ਚ ਪਈ ਆ ਜੀ, ਸੁਲਤਾਨਪੁਰ ਲੋਧੀ ਦੇ ਪਈ ਆ ਜੀ। ਹਾਂਜੀ, ਤੇ ਫੇਰ ਹਾਂਜੀ
ਇੱਥੇ ਵੀ ਬਹੁਤ ਸਾਰੀਆਂ ਜ਼ਮੀਨਾਂ ਐਸੀਆਂ ਨੇ।
ਘੱਗਰ ਆਪਾਂ ਥੋੜ੍ਹਾ ਕੰਮ ਕੀਤਾ ਜੀ, ਜਿਹੜਾ ਏਰੀਆ ਨਨੇੜੀਆਂ ਤੇ ਉਹ ਇਲਾਕਾ ਹੈਗਾ ਸਨੌਰ ਦਾ, ਹਾਂਜੀ, ਜਿਹੜਾ ਵੀ ਉਹ ਸ਼ੰਭੂ ਤੋਂ ਥੋੜ੍ਹਾ ਜਿਹਾ ਅੱਗੇ ਡਾਊਨ, ਹਾਂਜੀ, ਉੱਥੇ ਵੇਖੋ ਬਹੁਤ ਏਰੀਆ 'ਚ ਘੱਗਰ ਵਗ ਹੀ ਗਿਆ, ਤੇ ਬਹੁਤ ਏਰੀਆ ਐਸਾ ਜਿਹਦੇ 'ਚ ਹੁਣ ਘੱਗਰ ਵਗ ਰਿਹਾ, ਉਹ ਘੱਗਰਾ ਉਹਦਾ ਪੁਰਾਣਾ ਰੂਟ ਛੱਡ ਗਿਆ ਤੇ ਹੋਰ ਪਾਸੇ ਵਗ ਰਿਹਾ।
ਹਾਂਜੀ, ਘਨੌਰ ਦੇ ਵਿੱਚ, ਹਾਂਜੀ ਘਨੌਰ ਏਰੀਆ ਪੈ ਜਾਂਦਾ। ਹਾਂ ਹੂੰ
ਨਨੇੜੀਆਂ ਪਿੰਡ 'ਚ ਤਾਂ ਗੁਰੂ ਘਰ ਨੂੰ ਵੀ ਉਹ ਹੁਣ ਭੰਨਦਾ ਪਿਆ, ਉੱਥੇ ਕਰੈਕਸ ਹੋਣੇ ਸ਼ੁਰੂ ਹੋ ਗਏ, ਉਹ ਖਾ ਗਿਆ ਇੰਨਾ ਇਲਾਕਾ, ਤੇ ਉਹ ਡੈਫੀਨੇਟਲੀ ਹੋਈ ਹੈ।
ਹੂੰ ਹੂੰ
ਪਰ ਉੱਥੇ ਨਾ ਥੋੜ੍ਹਾ ਬਹੁਤ ਪੋਲੀਟੀਕਲ ਇੰਟਰਵੈਂਸ਼ਨ ਵੀ ਹੈਗੀ ਹੈ ਜੀ। ਉਹ ਜੋ ਉੱਥੇ ਉਹਨਾਂ ਦੇ ਜਿਹੜੇ ਐਮ ਐਲ ਏ ਆ ਗੁਰਲਾਲ ਹੈ ਨਾ, ਉਹਨਾਂ ਨੇ ਵੀ ਇੱਕ ਨੌਚ ਜਿਹੜੀ ਹੈਗੀ ਹੈ ਬਹੁਤ ਅੱਗੇ ਤੱਕ ਉਹਨੇ ਬਣਾ ਲਈ ਆ, ਤੇ ਜਿਹਦੇ ਕਰਕੇ ਹਾਂ ਉਹਦੇ ਕਰਕੇ ਉੱਥੇ ਇਸ਼ੂਜ਼ ਹੈਗੇ।
ਆ ਕੋਈ ਝਗੜਾ ਵੀ ਹੋਇਆ ਪਿੱਛੇ ਦੋ ਪਿੰਡਾਂ ਦਾ ਆਪਸ 'ਚ, ਉਹਨਾਂ ਨੇ ਕਿਹਾ ਵੀ ਆਪਣੀ ਜ਼ਮੀਨ ਜਾਂ ਆਪਣੇ ਬੰਦਿਆਂ ਦੀ ਜ਼ਮੀਨ ਬਚਾਉਣ ਵਾਸਤੇ ਇਹ ਨੌਚ ਜਿਹੜੀ ਹੈਗੀ ਆ ਖੜੇ ਪੈਰ ਜਿਹੜੇ ਮੌਕੇ ਸਿਰ ਕੱਢੀ ਗਈ ਹੈ ਜਿਹੜੀ।
ਹਾਂ ਠੀਕ ਹੈ, ਹਾਂਜੀ, ਨੌਚ, ਹਾਂ ਹਾਂ ਇਹ ਪ੍ਰੋਬਲਮ ਆਈ ਹੈ ਜੀ, ਉਹਨੇ ਆਪਦੀ ਜ਼ਮੀਨ ਬਚਾਉਣੀ ਸੀਗੀ, ਨੌਚ ਬਣਾ ਲਈ, ਤੇ ਉਹ ਦਿੱਕਤਾਂ ਹੈਗੀਆਂ। ਪਰ ਅਦਰਵਾਈਜ਼ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਵੀ ਉਹ ਜ਼ਮੀਨ ਗਈ ਆ, ਤੇ ਉਹ ਮਤਲਬ ਵੈਸੇ ਤਾਂ ਚਲੋ ਜ਼ਮੀਨ ਦਾ ਮੁੱਲ ਹਰੇਕ ਵਾਸਤੇ ਹੀ ਪਿਆਰਾ ਹੁੰਦਾ ਹੈ ਨਾ, ਮਤਲਬ ਹੁਸੈਣੀ ਵਾਲੇ ਵਾਲੇ ਦੀ ਜ਼ਮੀਨ ਵੀ ਓਨੀ ਉਹਦੇ ਵਾਸਤੇ ਇੰਪੋਰਟੈਂਟ ਹੈ ਜਿੰਨੀ ਇੱਥੋਂ ਵਾਲੀ ਆ, ਪਰ ਜੇ ਆਪਾਂ ਵੈਲਿਊ ਵਾਈਜ਼ ਵੇਖੀਏ ਤਾਂ ਇਹ ਜ਼ਮੀਨਾਂ ਤਾਂ ਬਹੁਤ ਐਕਸਪੈਂਸਿਵ ਜ਼ਮੀਨਾਂ ਉੱਡ ਗਈਆਂ।
ਹੂੰ ਜ਼ਮੀਨ ਜ਼ਮੀਨ ਹੈ। ਹਾਂ, ਮੈਂ ਤੁਹਾਨੂੰ ਦੱਸਦਾ ਸੀ DainikSavera ਤੇ ਰਿਪੋਰਟ ਕੀਤੀ ਹੈ, ਇੱਥੇ ਪਿੰਡ ਪੈਂਦੇ ਨੇ ਡੇਰਾਬੱਸੀ ਤੋਂ ਸਟਾਰਟ ਹੋ ਜਾਂਦੇ ਨੇ ਉਹ, ਜਿੱਥੋਂ ਘੱਗਰ ਦਾ ਪੁਲ ਬਣਿਆ ਹੋਇਆ, ਛੱਤਬੀੜ ਦੇ ਮਗਰਲੇ ਪਾਸੇ ਇੱਥੋਂ ਦੇ ਸਿਟਿੰਗ ਐਮ ਐਲ ਏ ਦਾ ਪਿੰਡ ਹੈ ਬਾਕਰਪੁਰ, ਉਸ ਤੋਂ ਅੱਗੇ ਇਬਰਾਹਿਮਪੁਰ ਪਿੰਡ ਹੈ, ਉਸ ਤੋਂ ਅੱਗੇ ਬਰੌਲੀ ਪਿੰਡ ਹੈ, ਉਸ ਤੋਂ ਅੱਗੇ ਚੜਿਆਲਾ ਪਿੰਡ, ਅਮਲਾਲਾ ਪਿੰਡ ਹੈ, ਫਿਰ ਚੜਿਆਲਾ ਪਿੰਡ ਹੈ, ਫਿਰ ਖਜੂਰ ਮੰਡੀ ਹੈ, ਫਿਰ ਟਵਾਣਾ ਹੈ।
ਹਾਂਜੀ, ਹੂੰ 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 ਹੂੰ
ਇਹਨਾਂ ਪਿੰਡਾਂ ਦੇ ਵਿੱਚ ਅਸੀਂ ਦੇਖਿਆ ਕਿ ਅਮੂਮਨ ਐਵਰੇਜ ਤੌਰ ਤੇ ਜਿਨ੍ਹਾਂ ਦੀ ਬੰਨੇ ਦੇ ਉੱਤੇ ਜ਼ਮੀਨਾਂ ਸਨ, ਤਿੰਨ ਤਿੰਨ ਚਾਰ ਚਾਰ ਪੰਜ ਪੰਜ ਏਕੜ ਜ਼ਮੀਨ ਉਹ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਫੁੱਟ ਨੀਵੀਂ ਹੋ ਗਈ ਹੈ, ਖਤਮ ਹੋ ਗਈ ਹੈ।
ਖਤਮ ਹੀ ਹੋ ਗਈ।
ਤੇ ਇੱਕ ਬਜ਼ੁਰਗ ਸੀ ਸ਼ਾਇਦ ਉਹ ਅਮਲਾਲਾ ਪਿੰਡ ਦੇ, ਤੇ ਉਹਨਾਂ ਨੂੰ ਆਪਣੀ ਜ਼ਮੀਨ ਜਾਂਦੀ ਵੇਖ ਕੇ ਉਹ ਉੱਥੇ ਬੇਹੋਸ਼ ਵੀ ਹੋ ਗਏ ਸੀ ਮੌਕੇ ਤੇ। ਤਾਂ ਕੀ ਇਹ ਦੇਖੋ, ਸਰਕਾਰਾਂ ਦੇ ਉੱਤੇ ਆਸ ਰੱਖਣਾ, ਲੈ ਦੇ ਕੇ ਸਰਕਾਰ ਤੇ ਆਸ ਤਾਂ ਰੱਖ ਸਕਦੇ ਹਾਂ, ਪਰ ਇਹ ਆਪਣੇ ਆਪ 'ਚ ਵਿਰੋਧਾਭਾਸੀ ਵੀ ਹੈ ਕਿ ਸਰਕਾਰਾਂ ਤੇ ਆਸ ਰੱਖੀ ਕੋਈ ਬੜਾ ਸੌਖੀ ਪੂਰੀ ਨਹੀਂ ਹੁੰਦੀ, ਲੋਕਾਂ ਨੂੰ ਅਦਾਲਤ 'ਚ ਜਾਣਾ ਪੈਂਦਾ ਜਾਂ ਫਿਰ ਸੰਘਰਸ਼ ਕਰਨੇ ਪੈਂਦੇ ਨੇ, ਮੋਰਚੇ ਲਾਣੇ ਪੈਂਦੇ ਨੇ।
ਨਹੀਂ ਜੀ, ਆਏਂ ਆ ਦੇਖੋ, ਆਪਾਂ ਨਾ ਚਲੋ ਆਪਾਂ ਬਹੁਤ ਸੰਸਥਾਵਾਂ ਕੰਮ ਕਰ ਸਕਦੀਆਂ ਹਨਾ, ਅਸੀਂ ਕਹਿੰਦੇ ਵੀ ਅਸੀਂ ਬਹੁਤ ਕਰ ਰਹੇ ਹਾਂ, ਆਪਣੇ ਨਾਲੋਂ ਵੱਡੀਆਂ ਵੀ ਉੱਥੇ ਬਹੁਤ ਕਰ ਰਹੀਆਂ, ਆਪਣੇ ਤੋਂ ਛੋਟੇ ਲੋਕ ਵੀ ਬਹੁਤ ਕਰ ਰਹੇ ਆ, ਪਰ ਸੰਸਥਾਵਾਂ ਰਲ ਕੇ ਕਿੰਨਾ ਕੰਮ ਕਰ ਰਹੇ ਨੇ?
ਜੀ। ਹੂੰ
ਸਰਕਾਰ ਦੇ ਮੁਕਾਬਲੇ ਉਹ ਕੁਝ ਵੀ ਨਹੀਂ ਕਰ ਸਕਦੇ, ਠੀਕ ਹੈ ਨਾ।
ਹੂੰ
ਸਰਕਾਰ, ਆਪਾਂ ਇੱਕ ਪਿੰਡ ਦੇ ਵਿੱਚ ਦੋ ਘਰ ਠੀਕ ਕਰਾ ਦਾਂਗੇ, ਹੈਂ, ਆਪਾਂ ਕਿਸੇ ਦੀ ਜ਼ਮੀਨ ਪੰਜਾਹ ਸੌ ਕਿੱਲੇ ਸਵਾਰ ਦਾਂਗੇ,
ਸਵਾਰ ਦੋਗੇ, ਉਹਨੂੰ ਲੈ ਕੇ ਤਾਂ ਨਹੀਂ ਦੇ ਸਕਦੇ ਕਿਤੋਂ।
ਲੈ ਕੇ ਨਹੀਂ ਦੇ ਸਕਦੇ ਨਾ। ਹਾਂਜੀ, ਉਹ ਪੱਕੀ ਨਹੀਂ ਕਰਵਾ ਸਕਦੇ, ਜੇ ਉਹਦੀ ਖਤਮ ਹੋ ਗਈ ਉਹਨੂੰ ਕਿਤੇ ਰੀਹੈਬਿਲਿਟੇਟ ਨਹੀਂ ਕਰ ਸਕਦੇ। ਲਾਅ ਵਾਲੇ ਪਾਸੇ ਕਾਨੂੰਨੀ ਤੌਰ ਤੇ ਤਾਂ ਆਪਾਂ ਕੁਝ ਵੀ ਨਹੀਂ ਨਾ ਕਰ ਸਕਦੇ।
ਹੂੰ
ਸੋ ਸ ਆਪਾਂ ਕਹੀਏ ਸਰਕਾਰਾਂ ਤੇ ਆਪਾਂ ਆਸ ਨਾ ਰੱਖੀਏ, ਇਹ ਮੇਰੇ ਖਿਆਲ ਅਪਰੋਚ ਠੀਕ ਨਹੀਂ ਗੀ। ਇਹਦੀ ਬਜਾਏ ਆਪਾਂ ਨੂੰ ਸਰਕਾਰਾਂ ਨੂੰ ਪ੍ਰੈਸ਼ਰ ਕਰਨਾ ਚਾਹੀਦਾ ਐਜ਼ ਅ ਪ੍ਰੈਸ਼ਰ ਗਰੁੱਪ ਕੰਮ ਕਰਕੇ ਉਹਨਾਂ ਦੀ ਆਵਾਜ਼, ਜਿਵੇਂ ਆਪਾਂ ਪਿੱਛੇ ਇਸੇ ਕਰਕੇ ਲਿਆ ਕੇ ਆਪਣਾ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਵੀ ਆਹ ਸੈਂਪਲ ਕੁਝ ਲੋਕਾਂ ਨੂੰ ਅਸੀਂ ਲੈ ਕੇ ਆਏ ਹਾਂ, ਇਹਨਾਂ ਦੀ ਗੱਲਾਂ ਸੁਣੋ।
ਉਹ ਬੰਦੇ ਆਏ ਸੀ ਉੱਥੇ, ਉਹ ਕਿਹੜੇ ਕਿਹੜੇ ਪਿੰਡਾਂ ਦੇ ਸੀ ਜੇ ਯਾਦ ਹੈ ਤੁਹਾਨੂੰ ਤਾਂ?
ਉਹ ਬੰਦੇ ਆਏ ਸੀ ਉੱਥੇ, ਉਹ ਜੀ ਦੋ ਦੋ ਥਾਂ ਤੋਂ ਲੋਕ ਸੀਗੇ। ਇੱਕ ਤਾਂ ਹਰੀਕੇ ਦੇ ਨੇੜੇ ਦੇ ਪਿੰਡਾਂ ਦੇ ਸੀ ਜਿਨ੍ਹਾਂ ਦੀ ਜ਼ਮੀਨ ਇਸ ਟਾਈਮ ਬਿਲਕੁਲ ਹਰੀਕੇ ਜਿੱਥੇ ਉਹ ਪੁਲ ਹੈਗਾ ਨਾ ਜੀ, ਪੱਕਾ ਪੁਲ, ਉਹਦੇ ਬਿਲਕੁਲ ਥੱਲੇ ਆ ਉਹਨਾਂ ਦੀ ਜ਼ਮੀਨ, ਜਿਹੜੀ ਕਿ ਕੁਛ ਵਾਸ਼ ਆਊਟ ਹੋ ਗਈ ਆ ਤੇ ਕੁਛ ਬਣਾਉਣੀ ਪੈ ਰਹੀ ਹੈ।
ਹਾਂਜੀ ਜੀ।
ਬਣਾਉਣੀ ਵੀ ਬਹੁਤ ਔਖੀ ਹੈ ਜੀ, ਉਹ ਅੱਠ ਸੱਤ ਸੱਤ ਫੁੱਟ ਮਿੱਟੀ ਚੜੀ ਵੀ ਉੱਥੇ, ਠੀਕ ਹੈ।
ਹੂੰ ਹਾਂ ਹੂੰ
ਉਹਦੇ ਇਲਾਵਾ ਬਾਕੀ ਜਿਹੜੇ ਲੋਕ ਸੀਗੇ ਉਹ ਆਪਣਾ ਗੱਟੀ ਰਹੀਮ ਕੇ ਤੇ ਇਹ ਇਲਾਕੇ ਹੁਸੈਨੀ ਵਾਲੇ ਦੇ ਨੇੜੇ ਦੇ ਸੀਗੇ, ਜਿਨ੍ਹਾਂ ਨੂੰ ਦੋ ਤਰ੍ਹਾਂ ਦੀ ਪ੍ਰੋਬਲਮ ਸੀ ਅਗੇਨ, ਜਿਵੇਂ ਪੱਕੀ ਜ਼ਮੀਨਾਂ ਉਹਨਾਂ ਦੀਆਂ ਰੁੜ ਗਈਆਂ ਤੇ ਕੱਚੀਆਂ ਵੀ ਕਈ ਰੁੜ ਗਈਆਂ, ਉਹਦਾ ਤਾਂ ਕੋਈ ਵਾਲੀ ਵਾਰਸੀ ਹੈ ਨਹੀਂ ਵੀ ਕਿਵੇਂ ਹੈਗੀ ਆ। ਸੋ ਉਹ ਇੱਕ ਸੈਂਪਲ ਆਪਾਂ ਲਿਆਂਦਾ ਸੀ ਪੰਦਰਾਂ ਕੁ ਪਰਿਵਾਰਾਂ ਦਾ, ਪੰਦਰਾਂ ਕਿਸਾਨਾਂ ਮਜ਼ਦੂਰਾਂ ਦਾ, ਤੇ ਉਹ ਇਸ ਕਰਕੇ ਕਿ ਵੀ ਇਹਨਾਂ ਵਰਗੇ ਉੱਥੇ ਹਜ਼ਾਰਾਂ ਹੈ, ਆਪਾਂ ਹਜ਼ਾਰਾਂ ਤਾਂ ਲਿਆ ਵੀ ਨਹੀਂ ਸਕਦੇ ਸੀ ਇੱਥੇ, ਹੈ ਨਾ।
ਹੂੰ ਹੂੰ
ਪਰ ਇਹ ਹੁਣ ਜਰਨਲਿਸਟਸ ਵਾਸਤੇ ਵੀ ਚਾਹੀਦਾ, ਸਰਕਾਰੀ ਐਡਮਿਨਿਸਟ੍ਰੇਸ਼ਨ ਵਾਸਤੇ ਵੀ ਚਾਹੀਦਾ ਕਿ ਉੱਥੇ ਪਹੁੰਚ ਕਰਕੇ ਉਹਨਾਂ ਨੂੰ ਕਿਸ ਤਰੀਕੇ ਨਾਲ ਆਪਾਂ ਕੰਪਨਸੇਟ ਕਰ ਸਕਦੇ ਹਾਂ, ਕੀ ਆਪਾਂ ਉਹਨੂੰ ਪੈਸਾ ਦੇ ਸਕਦੇ ਹਾਂ।
ਐਡਮਿਨਿਸਟ੍ਰੇਸ਼ਨ ਲਈ ਤਾਂ ਸਭ ਤੋਂ ਈਜੀ ਹੈ ਨਾ ਜੀ।
ਹਾਂਜੀ ਹਾਂਜੀ
ਉਹਨੇ ਤਾਂ ਆਪਣੇ ਹਲਕਾ ਪਟਵਾਰੀ ਨੂੰ ਕਹਿਣਾ ਕਿ ਤੂੰ ਜ਼ਮੀਨ ਦਾ ਜਿਹੜਾ ਲੱਠਾ ਖੋਲ, ਆਹ ਦਰਿਆ ਦੇ ਨੰਬਰ ਨੇ, ਇਹ ਦੇ ਨਾਲ ਨਾਲ ਦੇ ਨੰਬਰਾਂ ਦੇ ਵਿੱਚ ਵਿਜ਼ਿਟ ਕਰਕੇ ਆ ਜਾ ਜਾ ਕੇ।
ਬਿਲਕੁਲ, ਹਾਂਜੀ ਹਾਂਜੀ ਬਿਲਕੁਲ, ਹਾਂ, ਵਿਜ਼ਿਟ ਕਰਕੇ ਆ ਜਾ, ਇਹ ਵੇਖ ਲਾ ਵੀ ਕਿਹੜੇ ਸਰਵਾਈਵ ਕਰ ਰਹੇ ਆ, ਕਿਹੜੇ ਨਹੀਂ ਕਰ ਰਹੇ।
ਹੂੰ
ਪਰ ਗਵਰਨਮੈਂਟ ਹਾਲੇ ਮੇਰਾ ਖਿਆਲ ਤਾਂ ਬੇਸਿਕ ਚੀਜ਼ਾਂ ਹੀ ਨਹੀਂ ਦੇ ਪਾ ਰਹੀ ਹੈ ਨਾ, ਹਾਲੇ ਤਾਂ ਟੁੱਟੀਆਂ ਸੜਕਾਂ, ਬਿਜਲੀ ਦੇ ਖੰਭੇ ਜਿਹੜੇ ਟੁੱਟ ਗਏ ਆ।
ਹੂੰ ਨਹੀਂ ਦੇਖੋ ਦੇਖੋ ਸਰਕਾਰ ਨੇ ਪੈਂਦੀ ਸੱਟੇ ਇੱਕ ਜੋ ਇੱਕ ਆਪਾਂ ਕਹਿੰਦੇ ਆ ਨਾ ਕਿ ਫੌਰੀ ਤੌਰ ਦੇ ਉੱਤੇ ਕੁਝ ਕਰੋ, ਬਾਕੀ ਪੱਕੀ ਜਿਹੜੀ ਕੇਂਦਰ ਵਾਲੇ ਕਹਿੰਦੇ ਨੇ ਵੀ ਸੋਲਾਂ ਸੌ ਕਰੋੜ ਦਾ ਅਸੀਂ ਹੁਣ ਦਿੱਤਾ ਹੈ ਫੌਰੀ ਤੌਰ ਤੇ, ਬਾਕੀ ਸਾਡੇ ਕੋਲ ਰਿਪੋਰਟ ਲੈ ਕੇ ਆਓ ਨੁਕਸਾਨ ਦੀ, ਫਿਰ ਦੇਵਾਂਗੇ।
ਹਾਂਜੀ ਹੂੰ ਹਾਂਜੀ ਹਾਂਜੀ ਹਾਂਜੀ
ਸਰਕਾਰ ਨੇ ਕਿਹਾ ਕਿ ਜਿਸ ਦਾ ਖੇਤ ਉਸ ਦੀ ਰੇਤ, ਵੀ ਨਾਲੇ ਤਾਂ ਤੁਹਾਡੀ ਜ਼ਮੀਨ ਸਵਾਰੀ ਜਾਊਗੀ, ਨਾਲੇ ਰੇਤ ਦਾ ਤੁਸੀਂ ਕੋਈ ਮੁੱਲ ਵੱਟ ਸਕਦੇ ਹੋ। ਜੇਕਰ ਤੁਸੀਂ ਜ਼ਮੀਨੀ ਪੱਧਰ ਉੱਤੇ ਜਿਹੜੇ ਪਿੰਡਾਂ ਦੀ ਗੱਲ ਕਰ ਰਹੇ ਹੋ, ਤੁਸੀਂ ਖੁਦ ਕਿਹਾ ਕਿ ਹੁਸੈਨੀ ਵਾਲੇ ਜਿਹੜਾ ਉਹਦੇ ਕੋਲ ਹਰੀਕੇ ਦੇ ਕੋਲ ਜਿਹੜਾ ਹੈ ਕਿਸ ਜਿਹੜਾ ਤੁਸੀਂ ਪਰਿਵਾਰ ਲੈ ਕੇ ਆਏ ਸੀ, ਸੱਤ ਸੱਤ ਅੱਠ ਅੱਠ ਫੁੱਟ ਰੇਤ ਚੜੀ ਹੋਈ ਹੈ, ਤਾਂ ਉਹ ਉਹਨਾਂ ਨੂੰ ਕੋਈ ਫਾਇਦਾ ਉਹਨਾਂ ਨੂੰ ਕੋਈ ਫਾਇਦਾ ਹੁੰਦਾ ਦਿਖਿਆ ਇਸ ਦਾ?
ਤੇ ਆਪਾਂ ਨਾ ਜੀ ਆ ਆਏ ਆ ਜੀ ਕਿ ਉਹ ਜਿਹੜਾ ਸਲੋਗਨ ਆਪਾਂ ਮਿਸਲ ਦਾ ਦਿੱਤਾ ਸੀ ਕਿ ਜਿਹਦਾ ਖੇਤ ਉਹਦਾ ਰੇਤ, ਤੇ ਚਲੋ ਇਹ ਚੰਗੀ ਗੱਲ ਆ ਕਿ ਸਰਕਾਰ ਨੇ ਬੜਾ ਇਮੀਡੀਏਟਲੀ ਉਹਦੇ ਤੇ ਅਡਾਪਟ ਕੀਤਾ, ਹਨਾ।
ਹਾਂਜੀ, ਉਹ ਅਡਾਪਟ ਕਰ ਲਿਆ ਉਹਨਾਂ ਨੇ।
ਉਹ ਹੋਰਾਂ ਲੋਕਾਂ ਦੀ ਆਵਾਜ਼ ਸੀ, ਆਪਣਾ ਸਲੋਗਨ ਵੀ ਤਾਂ ਲੋਕਾਂ ਦੀ ਆਵਾਜ਼ ਚੋਂ ਨਿਕਲਦਾ ਨਾ।
ਹੂੰ ਜੀ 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 ਜੀ।
ਸੋ ਗਵਰਨਮੈਂਟ ਨੂੰ ਵੀ ਇਹ ਪਤਾ ਸੀਗਾ ਕਿ ਇਹ ਕਰਨਾ ਹੈ, ਬਟ ਨਾ ਉਹਦੇ ਵਿੱਚ ਪਹਿਲੀ ਗੱਲ ਤਾਂ ਟਾਈਮ ਦੀ ਸ਼ਾਰਟੇਜ ਆ। ਮਤਲਬ ਆਪਾਂ ਕਹੀਏ ਕਿ ਕੋਈ ਬੰਦੇ ਚਾਹੁੰਦੇ ਆ ਵੀ ਆਦਾ ਰੇਤ ਵੇਚਣਾ, ਠੀਕ ਹੈ, ਤਾਂ ਉਹ ਟਾਈਮ ਹੁਣ ਉਹਦਾ ਡੇਟ ਨੇੜੇ ਆ ਰਹੀ ਹੈ, ਜਾਂ ਪੰਦਰਾਂ ਨਵੰਬਰ ਹੈ ਜਾਂ ਪੰਦਰਾਂ ਦਸੰਬਰ ਆ, ਉਹ ਇੰਨਾ ਘੱਟ ਟਾਈਮ 'ਚ ਨਹੀਂ ਹੋਊਗਾ, ਇੰਨਾ ਟਾਈਮ ਘੱਟ ਟਾਈਮ ਤਾਂ ਐਕਸਪਲੋਇਟ ਹੀ ਹੋਣਗੇ ਉਹ।
ਹੂੰ ਹੂੰ ਹੂੰ
ਵੈਸੇ ਉੱਥੇ ਉਹ ਆਪਣਾ ਜਿਹੜੀਆਂ ਡਿਗਿੰਗ ਮਸ਼ੀਨਸ ਲੱਗੀਆਂ ਵੀਆਂ, ਸਾਰਾ ਕੁਝ ਹੋ ਰਿਹਾ, ਮਿਲ ਵੀ ਰਿਹਾ ਲੋਕਾਂ ਨੂੰ ਪੈਸਾ, ਪਰ ਲਾਰਜਲੀ ਲੋਕਾਂ ਨੂੰ ਇਹ ਫਾਇਦਾ ਨਹੀਂ ਉੱਥੇ ਹੋ ਰਿਹਾ, ਕਿਉਂਕਿ ਪਹਿਲੀ ਗੱਲ ਤਾਂ ਟਾਈਮ ਘੱਟ ਆ, ਲੋਕੀ ਕਣਕ ਬੀਜਣਾ ਚਾਹੁੰਦੇ ਆ।
ਹੂੰ ਹੂੰ ਹੂੰ
ਸੈਕਿੰਡ, ਇੱਕ ਨਾ ਇਹ ਨਾ ਥਿਓਰੈਟੀਕਲੀ ਬਹੁਤ ਸੋਹਣਾ ਲੱਗਦਾ ਵੀ ਉਹ ਰੇਤ ਹੈਗਾ, ਠੀਕ ਹੈ, ਐਕਚੁਅਲੀ ਨਾ ਇੰਨਾ ਮਿਕਸ ਹੋ ਜਾਂਦਾ ਮਿੱਟੀ 'ਚ, ਸਿਲਟ 'ਚ, ਕਈ ਥਾਂ ਪਿਓਰ ਸਿਲਟ ਆ, ਜਿੱਥੇ ਐਕਚੁਅਲ ਸਿਲਟ ਆ ਗਈ ਉੱਥੇ ਚਲੋ ਜ਼ਮੀਨ ਚੰਗੀ ਵੀ ਹੋ ਜੂਗੀ, ਪਰ ਉਹਨੂੰ ਵਾਹੁਣਾ ਬੜਾ ਔਖਾ ਇਸ ਟਾਈਮ, ਠੀਕ ਹੈ ਜੀ।
ਹੂੰ ਹੂੰ ਹੂੰ
ਕਿਤੇ ਉਹ ਰੇਤ ਤੇ ਸਿਲਟ ਮਿਕਸ ਹੈਗੀ ਆ, ਕਿਤੇ ਕੋਈ ਚੱਕਣ ਵਾਲਾ ਹੀ ਨਹੀਂ ਆ ਰਿਹਾ। ਸੋ ਇਹ ਪ੍ਰੈਕਟੀਕਲੀ ਗਰਾਊਂਡ ਦੇ ਉੱਤੇ ਜਿਹੜਾ ਹੈਗਾ ਨਾ, ਉਹ ਟਰਾਂਸਲੇਟ ਨਹੀਂ ਹੋ ਰਿਹਾ, ਠੀਕ ਹੈ।
ਜਾਂ ਤਾਂ ਦੇਖੋ ਗਵਰਨਮੈਂਟ,
ਫਿਰ ਉਹੀ ਕਹਿੰਦੇ ਵੀ ਟਰੱਕ ਵਿਚਾਰੇ ਉਹ ਦੱਸਦੇ ਵੀ ਬਾਹਰ ਜਦੋਂ ਨਿਕਲਦੇ ਆ ਦੂਰ ਜਾ ਕੇ ਕੁਛ ਏਰੀਆ ਤੋਂ ਬਾਅਦ ਫੜੇ ਜਾਣ ਲੱਗ ਜਾਂਦੇ ਆ।
ਹਾਂ ਹੂੰ
ਸੋ ਪਾਲਿਸੀ ਜਿਹੜੀ ਹੋਣੀ ਚਾਹੀਦੀ ਹੈ ਨਾ ਜੀ, ਉਹਨੂੰ ਉਹਦੀ ਪਾਲਿਸੀ ਆਪਾਂ ਦੋਨੇ ਬੈਠ ਕੇ ਇੱਥੇ ਬਣਾ ਲਾਂਗੇ ਇਸ ਕਮਰੇ 'ਚ ਵੀ, ਪਰ ਕੀ ਉਹ ਪਾਲਿਸੀ ਬਣਨ ਤੋਂ ਬਾਅਦ ਉਹ ਪਾਲਿਸੀ ਲੋਕਾਂ ਵਾਸਤੇ ਟਰਾਂਸਲੇਟ ਹੋ ਰਹੀ ਆ ਆਪਦੇ ਕੰਮ 'ਚ ਕਿ ਨਹੀਂ ਹੋ ਰਹੀ?
ਹੂੰ ਜਾਂ ਉਹਦੀ ਆੜ 'ਚ ਗੈਰ ਕਾਨੂੰਨੀ ਮਾਈਨਿੰਗ ਤਾਂ ਨਹੀਂ ਸ਼ੁਰੂ ਹੋ ਗਈ?
ਹਾਂ, ਕੁਛ ਹੋਰ ਤਾਂ ਨਹੀਂ ਹੋ ਰਿਹਾ, ਉਹ ਵੀ ਹੁੰਦੀ ਪਈ ਹੋਊਗੀ, ਬਿਲਕੁਲ ਤੁਹਾਡੀ ਗੱਲ ਠੀਕ ਆ, ਆਪਣੇ ਤਾਂ ਉਹ ਪਹਿਲਾਂ ਹੁੰਦੀ ਹੋਊਗੀ ਕਿ ਇਹ ਤਾਂ ਉੱਥੋਂ ਆਇਆ ਜੀ, ਠੀਕ
ਉਹ ਸਭ ਤੋਂ ਵੱਡੀ ਗੱਲ ਤਾਂ ਇਹ ਹੈ। ਹਾਂ ਹਾਂ, ਵਿਧਾਨ ਸਭਾ 'ਚ ਵੀ ਰੌਲਾ ਉੱਠਿਆ, ਇੱਕ ਨੇਤਾ ਨੇ ਦੂਜੇ ਨੇਤਾ ਦੇ ਉੱਤੇ ਜਿਹੜਾ ਇਲਜ਼ਾਮ ਲਾਇਆ ਕਿ ਤੁਸੀਂ ਇਹ ਸੋਚ ਕੇ ਜ਼ਮੀਨ ਲਿੱਤੀ ਹੈ ਬਿਆਸ ਦੇ ਕੰਢੇ ਦੇ ਉੱਤੇ ਤਾਂ ਕਿ ਇੱਥੇ ਰੇਤ ਆਊਗੀ, ਉਹ ਪਾਣੀ ਆ ਗਿਆ।
ਹੋ ਗਿਆ, ਹੋ ਰਿਹਾ। ਹਾਂ ਹਾਂ, ਰੇਤ ਰੇਤ ਹੋ ਸਕਦਾ ਜੀ, ਪੋਸੀਬਲ ਹੈ ਇਹ, ਵੇਖੋ ਸਾਰਾ ਕੁਝ ਹੀ ਪੋਸੀਬਲ ਆ।
ਹੂੰ
ਸੋ ਪਰ ਇਹ ਗੱਲਾਂ ਇੰਪਲੀਮੈਂਟ ਕਿਵੇਂ ਹੋਣੀ ਹੈ, ਇਹ ਤਾਂ ਲੋਕਲ ਐਡਮਿਨਿਸਟ੍ਰੇਸ਼ਨ ਨੇ ਕਰਾਉਣਾ ਹੈ। ਅੰਗਰੇਜ਼ ਵੇਲੇ ਜਿਵੇਂ ਡੀਸੀ ਦੇ ਕੈਂਪ ਆਫਿਸਿਸ ਕਿਉਂ ਹੁੰਦੇ ਸੀ? ਕਿ ਉਹ ਮੌਕੇ ਤੇ ਜਾ ਕੇ ਵੇਖਦਾ ਸੀ ਕੀ ਕਰਨਾ, ਮੌਕੇ ਤੇ ਜਾ ਕੇ ਹੀ ਸੱਚਾਈ ਦਾ ਪਤਾ ਲੱਗਦਾ।
ਹੂੰ
ਬਾਕੀ ਅੰਕੜੇ ਦੱਸਦੇ ਆ ਬਹੁਤ ਕੁਝ, ਪਰ ਅੰਕੜੇ ਸਭ ਕੁਝ ਨਹੀਂ ਹੁੰਦੇ ਹਨ, ਕਿ ਰਿਐਲਿਟੀ ਉੱਥੇ ਸਮਝ ਆਉਂਦੀ ਹੈ ਆਪਾਂ ਨੂੰ।
ਹੂੰ ਅਸੀਂ ਗੱਲ ਕੀਤੀ ਹੈ ਮਿਸਲ ਪੰਜਾਬ ਦੇ ਐਨ ਜੀ ਓ ਦੇ ਕਰਤਾ ਧਰਤਾ ਅਜੇਪਾਲ ਸਿੰਘ ਬਰਾੜ ਉਹਨਾਂ ਨਾਲ। ਸਾਡਾ ਮੁੱਦਾ ਜੋ ਰਿਹਾ ਹੈ ਉਹ ਐਸਾ ਮੁੱਦਾ ਸੀ ਜਿਸ ਵੱਲ ਸ਼ਾਇਦ ਬਹੁਤਾ ਧਿਆਨ ਨਹੀਂ ਦੇ ਰਹੇ ਲੋਕ ਜਾਂ ਸਰਕਾਰਾਂ ਧਿਆਨ ਨਹੀਂ ਦੇ ਰਹੀਆਂ, ਕਿ ਜਿਨ੍ਹਾਂ ਦੀਆਂ ਜ਼ਮੀਨਾਂ ਹੀ ਖਤਮ ਹੋ ਗਈਆਂ। DainikSavera ਤੇ ਵੀ ਅਸੀਂ ਕਈ ਰਿਪੋਰਟਾਂ ਦਿਖਾਈਆਂ ਘੱਗਰ ਦੇ ਕੰਢੇ ਦੀਆਂ, ਸਤਲੁਜ ਦਾ ਖਾਸ ਕਰ ਹਰੀਕੇ ਤੋਂ ਲੈ ਕੇ ਹੁਸੈਨੀਵਾਲਾ ਤੱਕ ਦਾ ਜਿਹੜਾ ਜੀਵੰਤ ਜਿਹੜੇ ਅੰਕੜੇ ਨੇ ਉਹ ਅਜੇਪਾਲ ਸਿੰਘ ਬਰਾੜ ਉਹਨਾਂ ਨੇ ਆਪ ਜਾ ਕੇ ਦੇਖ ਕੇ ਪੇਸ਼ ਕੀਤੇ ਇਹਨਾਂ ਦੀ ਟੀਮਾਂ ਨੇ, ਤੇ ਬਿਆਸ ਵਾਲੇ ਪਾਸੇ ਮਾਝੇ ਚੋਂ ਸੁਲਤਾਨਪੁਰ ਲੋਧੀ ਤੱਕ ਵੀ ਤਬਾਹੀ ਦੀਆਂ ਗੱਲਾਂ ਹੋ ਰਹੀਆਂ ਨੇ। ਪਰ ਇਹ ਇਸ ਮੁੱਦੇ ਦਾ ਕਾਨੂੰਨੀ ਜਾਂ ਸਰਕਾਰੀ ਪੱਧਰ ਦੇ ਉੱਤੇ ਠੋਸ ਹੱਲ ਹੋਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਬੇਜ਼ਮੀਨੇ ਲੋਕ ਤਾਂ ਪਹਿਲਾਂ ਹੀ ਬਹੁਤ ਨੇ ਪੰਜਾਬ ਦੇ ਵਿੱਚ, ਭਾਵੇਂ ਜਾਤੀ ਆਧਾਰਿਤ ਬੇਜ਼ਮੀਨੇ ਹੋਣ ਉਹ, ਪਰ ਹੁਣ ਉਹ ਉਹ ਬੇਜ਼ਮੀਨੇ ਬਣ ਗਏ ਜਿਨ੍ਹਾਂ ਦੀ ਜ਼ਮੀਨ ਸਾਹਮਣੇ ਆ, ਜਿਹਦੇ ਚੋਂ ਦਰਿਆ ਜਾ ਰਿਹਾ ਹੈ ਤੇ ਉਹਨਾਂ ਨੂੰ ਪਤਾ ਨਹੀਂ ਕਿ ਇਹ ਦਰਿਆ ਕਦੋਂ ਆਪਣਾ ਰਸਤਾ ਬਦਲੇਗਾ। ਡਾਕਟਰ ਸਾਹਿਬ, ਬਹੁਤ ਸ਼ੁਕਰੀਆ DainikSavera ਨੂੰ ਸਮਾਂ ਦੇਣ ਵਾਸਤੇ ਜੀ।
ਖਾਲਸਾ।